ਜੀ ਸਤਿ ਸ੍ਰੀ ਅਕਾਲ। ਹੁਣ ਅਸੀਂ ਉੱਠ ਖੜੇ ਸੀ, ਨਹਾਏ ਆਏ ਆ, ਪਾਠ ਕਰ ਲਿਆ, ਚਾਹ ਪੀਣ ਲੱਗੇ ਆ ਤੇ ਨਾਲ ਪਿੰਨੀਆਂ ਬਣਾਈਆਂ ਸੀ ਅਸੀਂ ਘਰ ਦੀਆਂ ਖੋਏ ਦੀਆਂ, ਤੇ ਉਹ ਹੁਣ ਖਾਣ ਲੱਗੇ ਆ।
ਚਲੋ ਚਾਹ ਫੜਾਈ ਮੰਮੀ।
ਲੋ ਭੈਣ ਜੀ।
ਹਾਂਜੀ ਲਓ।
ਮੈਂ ਚਾਹ ਫੜਾਈ ਮੇਰੀ ਭੈਣ ਨੂੰ ਫੜਾ ਕੇ ਬਸ ਕਰ ਗਈ। ਮੇਰੀ ਇੱਧਰ ਲਈ ਆ।
ਉਹਦੇ ਹਾਸਾ ਪੈ ਗਿਆ ਫੜਾਉਣ ਸਾਰੀ।
ਲੋ ਬੇਟਾ।
ਗੁੰਮ ਗਿਆ ਚੱਪੜ ਕਿਵੇਂ ਗੁੰਮ ਗਈਆਂ?
ਚੱਪਲ ਹੁਣ ਇੱਕ ਆਹ ਪਈ ਆ ਹਰੀ, ਇਹਦੇ ਨਾਲ ਦੀ ਹੁਣ ਹੈ ਨਹੀਂ ਬਲਜਿੰਦਰ, ਇੱਥੇ ਇੱਥੇ ਹੋਊ ਤਾਂ ਉਹ
ਹਰੇ ਚੱਪੜ ਕਿੱਥੇ ਇੱਕ ਉਹ ਪਈ ਆ। ਚੱਪਲ ਸਾਰੀਆਂ ਅਕਲ ਕੱਲੀ ਕੱਲੀ ਹੋਈ ਪਈ ਆ ਹਨਾ। ਉਹ ਜੋੜੀ ਹੋਈ ਨੀ, ਬੈੱਡ ਥੱਲੇ ਮਾਰ ਗਏ ਨਿਆਣੇ ਇਕੱਠੇ ਹੋਇਆ ਨੇ।
ਇਕੱਠੇ ਹੋਏ ਉਹ ਇਕੱਠੇ ਬੈੱਡਾਂ ਦੇ ਹੇਠਾਂ ਜਾ ਵੜੀਆਂ।
ਉਹ ਝਾੜੂ ਲਾਵਾਂਗੇ ਫੇਰ ਨਿਕਲਣਗੀਆਂ ਬਾਹਰ। ਤੂੰ ਬੂਟ ਪਾ ਲਿਆ ਕਰ।
ਮੈਂ ਬੂਟ, ਮੈਂ ਕਿਹਾ ਜੇ ਸਾਗ ਤੋੜਨ ਜਾਣਾ ਸਾਰੇ ਗਿੱਲੇ ਹੋ ਜਾਣੇ ਆ। ਉਹਦੇ ਗਰਗਾਬੀ ਸਾਰੀ ਗਿੱਲੀ ਹੋ ਗਈ ਜੁੱਤੀ ਮੇਰੀ।
ਸਾਗ ਲੈ ਕੇ ਆਉਣਾ ਅੱਜ?
ਤੇਰਾ ਬਣਾ ਦਈਏ ਹੁਣ, ਤੂੰ ਲੈ ਜਾਏਂਗੀ?
ਚੱਲੇ ਅਸੀਂ ਹਾਂਜੀ ਹੁਣ ਸਾਗ ਲੈਣ। ਅੱਜ ਫੇਰ ਸਾਗ ਦੁਬਾਰਾ ਬਣਾਉਣਾ।
ਨਾ ਨਹੀਂ ਸੀਗਾ।
ਨਾ।
ਟੋਪੀ ਆਪਦੀ ਲੱਭੀ, ਲਾਲ ਲਾਲ ਟੋਪੀ ਲੈਣੀ ਨਿਆਣਿਆਂ ਵਾਲੀ।
ਉਹਦਾ ਬੱਚੇ ਗੱਲਾਂ ਕਰ।
ਹਾਏ ਹਾਏ ਠੰਡ ਕਿੰਨੀ ਆ। ਉਹ ਸਾਹਮਣੇ ਪ੍ਰਵਾਸੀ ਰਹਿੰਦੇ ਆ, ਇਹਨਾਂ ਨੂੰ ਵੀ ਦੇ ਕੇ ਆਉਣਾ ਵਾ ਸਮਾਨ, ਦੇ ਕੇ ਆਉਣਾ ਥੋੜਾ ਜਿਹਾ ਸੌਦਾ ਪੱਤਾ।
ਉਹ ਲੈ ਲੈਂਦੇ ਹੁਣ ਨਾਲ ਉਧਰ ਨੂੰ ਚਲੀ ਜਾਂਦੀਆਂ ਆਪਾਂ ਉਧਰ ਸਾਗ ਨਹੀਂ।
ਪ੍ਰਵਾਸੀ ਗਰੀਬ ਆ ਉਹ, ਘਰ ਵਾਲੀ ਡੈਥ ਹੋਈ ਹੋਈ ਆ, ਚਾਰ ਪੰਜ ਜਵਾਕ ਵਿਚਾਰਿਆਂ ਦੇ, ਤੇ ਇਹਨਾਂ ਨੂੰ ਦੇ ਕੇ ਆਵਾਂਗੇ।
ਇਹ ਹੁਣ ਬਿਲਬਲ
ਹੁਣ ਚੱਲੇ ਅੱਜ ਫੇਰ ਦੁਬਾਰਾ ਸਾਗ ਲੈਣ।
ਵੈਲਵਟ ਕੀ ਉਹ ਨਹੀਂ
ਅੱਜ ਫੇਰ ਸਾਗ ਲਿਆਵਾਂਗੇ, ਬਣਾਵਾਂਗੇ, ਕਿਉਂਕਿ ਸਰਦੀਆਂ 'ਚ ਤਾਂ ਸਾਗ ਨਾਲ ਮੱਕੀ ਦੀ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ।
ਉਹ ਮੇਰਾ ਤਾਂ ਸੂਟ ਸਿਉਂਤਾ ਪਿਆ, ਉਹ ਸੋਹਣਾ ਨਹੀਂ। ਇਹਦਾ ਸਿਉਂਤੇ ਲੋਟ ਨਹੀਂ ਆਉਣੀ ਕਿਸੇ ਨੂੰ। ਮੇਰੀ ਡੇਰੇ
ਪਿੰਡਾਂ 'ਚ ਇਹ ਸੌਖਾ ਦੇਖੋ, ਆਸੇ-ਪਾਸੇ ਬਾਹਰ ਨਿਕਲਦੇ ਖੇਤ ਆ ਮੇਰੇ ਪੇਕਿਆਂ ਦੇ ਘਰੇ, ਤੇ ਪਿੰਡਾਂ 'ਚ ਸੌਖਾ ਵੀ ਸਾਗ ਤੋੜ ਕੇ ਲਿਆਓ ਤੇ ਬਣਾ ਲਓ।
ਉਹ ਤਾਂ ਕਹਿੰਦੀ ਕਿੰਨਾ ਸੋਹਣਾ ਸੂਟ ਹੈ, ਲਵਾਈ ਕਰੇ ਕਹਿੰਦੀ ਬਾਹਰ
ਆਹ ਤਾਇਆ ਜੀ ਦੀ ਕੋਠੀ ਆ ਗਈ ਜਿਹੜੇ ਨਵੀਂ ਪਾਉਂਦੇ ਆ।
ਸਤਿ ਸ੍ਰੀ ਅਕਾਲ, ਕਿੱਥੇ ਰਹਿ?
ਯਾ ਮੂੰਹ ਸਿਰ ਲਪੇਟ ਕੇ ਟੋਪੀਆਂ ਲੈ ਕੇ ਜਾਣਾ ਪੈਂਦਾ ਵਾ, ਠੰਡ ਕੋਰਾ ਪੈਂਦਾ ਕੋਰਾ।
ਸੰਗਲ ਨੂੰ ਕੁਛ ਨਾ ਕਰਾਂਗੇ।
ਆ ਦੇਖੋ ਸਾਰਿਆਂ ਨੇ ਟੋਪੀਆਂ ਲੈ ਕੇ ਮੂੰਹ ਲਪੇਟੇ ਹੋਏ ਆ। ਚੱਲੀਆਂ ਸਾਗ ਲੈਣ। ਅੱਖ ਤੋੜ ਲਿਆ ਸਾਗ ਹੀ ਆ।
ਹਾਂ, ਕਿੰਨਾ ਸੋਹਣਾ,
ਮੈਂ ਤਾਂ ਇਹ ਸਾਗ ਹੀ ਉਹ
ਹਾਂ
ਕਿੰਨਾ ਸੋਹਣਾ ਲੈ
ਪੱਕਿਆ ਹੋਇਆ ਵਾ ਕੱਚਾ।
ਇਹ ਕਿਹਦਾ ਵਾ ਹੈ
ਤਾਰ ਵਾ ਤਾਰ ਲੱਗੀ ਹੋਈ ਆ।
ਇਹ ਕੱਚਾ।
ਮੰਮੀ? ਇਹ ਤੋੜ ਲਾ
ਇਹ ਵਧੀਆ ਨਹੀਂ।
ਅੱਛਾ, ਇਸ ਖੇਤ ਦਾ ਵਧੀਆ ਨਹੀਂ ਬਣਦਾ ਨਾ।
ਲੈ। ਪਿੰਡਾਂ ਦੇ ਸਾਗ ਦੀ ਬੜੀ ਮੌਜ ਆ, ਜਾ ਕੇ ਖੇਤ 'ਚ ਤੋੜ ਲਿਆਓ ਮਿੰਟੋ ਮਿੰਟ।
ਆਪਣੇ
ਆ ਵੀ ਸਾਡੇ ਸ਼ਹਿਰਾਂ 'ਚ ਜਿਵੇਂ ਔਖਾ ਹੁੰਦਾ ਮੁੱਲ ਦਾ ਸਾਗ ਲੈਣ, ਮੇਰੇ ਪੱਕੇ ਦਾ ਪੱਕਾ ਵੀ ਹੁੰਦਾ ਉਹ 'ਚ ਬਾਹਲਾ ਤੇ ਵਧੀਆ ਨਹੀਂ ਮਿਲਦਾ, ਇਹਨਾਂ ਨਾਲੇ ਮਹਿੰਗਾ ਮਿਲਦਾ।
ਹਾਂ, ਪੱਕਾ ਹੁੰਦਾ ਹੀ ਆ। ਇੱਥੇ ਤਾਂ ਵਧੀਆ ਮੁਫਤ ਦਾ ਸਾਗ, ਜਿੱਥੋਂ ਮਰਜ਼ੀ ਤੋੜ ਲਓ, ਕੋਈ ਸਾਗ ਤੋੜਨ ਤੋਂ ਨਹੀਂ ਰੋਕਦਾ।
ਹਾਂ, ਸ਼ਹਿਰਾਂ 'ਚ ਔਖਾ ਹੋ ਜਾਂਦਾ।
ਹੂੰ
ਜਿਹੜੇ ਸ਼ਹਿਰ 'ਚ ਰਹਿੰਦੇ ਆ ਪਿੰਡ ਨੂੰ ਤਰਸਦੇ, ਜਿਹੜੇ ਪਿੰਡਾਂ ਵਾਲੇ ਆ ਸ਼ਹਿਰ ਨੂੰ ਤਰਸੀ ਜਾਂਦੇ ਆ।
ਹਾਂ,
ਸ਼ਹਿਰ 'ਚ ਫਿਰ ਐਂ ਸੌਖਾ ਬਈ ਚੀਜ਼ ਲੈ ਆਉਣੀ ਆਪਾਂ,
ਬੰਦਾ ਕਿਤੇ ਬੰਦਾ ਕਿਤੇ ਖੁਸ਼ ਹੈ ਨਹੀਂ।
ਹਾਂ, ਜਦੇ ਜਾ ਕੇ ਕੋਈ ਆਇਆ ਗਿਆ ਆ ਜਾਵੇ ਜਦੇ ਹੀ।
ਬੱਚਿਆਂ ਨੂੰ ਪੜ੍ਹਾਉਣ ਦਾ ਸੌਖਾ, ਬੱਚਿਆਂ ਨੂੰ ਟਿਊਸ਼ਨਾਂ ਦਾ ਸੌਖਾ।
ਹਾਂ ਹਾਂ, ਹੈ
ਹਨਾ ਮਾਸੀ, ਜਿਹੜੇ ਬਾਹਰ ਬੈਠੇ Indian ਨੂੰ ਤਰਸੀ ਜਾਂਦੇ, India ਵਾਲੇ ਬਾਹਰ ਨੂੰ ਤਰਸੀ ਜਾਂਦੇ ਕੈਨੇਡਾ ਨੂੰ।
ਹਾਂ, ਇਹੀ ਤਾਂ ਗੱਲ ਵਾ।
ਜਿਵੇਂ ਜਿਵੇਂ ਹੁਣ
ਬੰਦਾ ਕਿਤੇ ਖੁਸ਼ ਨਹੀਂ।
ਨਾ ਕਿਤੇ ਖੁਸ਼ ਨਹੀਂ।
ਆਪਣੇ ਛੋਟੀ ਭੈਣ ਜੀ ਕੇ ਆ, ਹੁਣ ਬੱਚਿਆਂ ਦਾ ਉਹਨਾਂ ਨੂੰ ਕਿੰਨਾ ਸੌਖਾ ਵਾ ਟਿਊਸ਼ਨ ਦਾ।
ਹਾਂ,
ਹਾਂ, ਬਹੁਤ ਸੌਖਾ ਵਾ।
ਖੁਸ਼ੂ ਉਹਨਾਂ ਨੂੰ ਵੀਰ ਜੀ ਝੱਟ ਛੱਡ ਆਉਂਦੇ ਆ।
ਵੀ ਰਾਏਕੋਟ ਬੈਠੇ ਆ ਉਹ।
ਹਾਂ, ਝੱਟ ਲੈ ਆਉਂਦੇ ਆ।
ਹਾਂ, ਬਾਜ਼ਾਰ ਦੇ ਵਿੱਚ।
ਹਾਂ,
ਜੇ ਮੰਮੀ ਨੂੰ ਔਖਾ, ਬੱਚੇ ਨੂੰ ਟਿਊਸ਼ਨ ਲੈ ਕੇ ਜਾਣਾ ਪੈਂਦਾ, ਆਹ ਰਾਹ ਇੰਨਾ ਲੰਬਾ ਤੁਰਨਾ ਪੈਂਦਾ ਅੱਡੇ ਤੱਕ, ਫਿਰ ਉੱਥੇ ਕੋਈ ਬੱਸ ਆਵੇ ਨਾ ਆਵੇ, ਟੈਂਪੂ ਆਵੇ ਨਾ ਆਵੇ ਟਾਈਮ ਤੇ, ਉਹ ਨਹੀਂ ਪਤਾ।
ਬਸ ਅੱਜ ਕੱਲ ਬੱਚਿਆਂ ਦੇ ਨਾਲ ਹੀ ਮਾਂ ਪਿਓ ਪੜ੍ਹਦੇ ਆ, ਉਹਨਾਂ ਦੇ ਨਾਲ ਹੀ
ਫਿਰ ਅੱਗੇ ਜਾ ਕੇ ਫਿਰ ਟੈਂਪੂ ਉਤਰ ਕੇ ਇੰਨੀ ਬਾੜੀ ਫਿਰ ਤੁਰ ਕੇ ਜਾਣਾ ਪੈਂਦਾ ਟਿਊਸ਼ਨ ਵਾਸਤੇ। ਉਹਨਾਂ ਦੇ ਗੋਡਾ ਦੁਖਦਾ ਵਾ ਤੇ ਔਖਾ ਬਹੁਤ ਹੋਇਆ ਪਿਆ।
ਉਹ ਵਿਚਾਰੇ।
ਮੰਮੀ ਕਹਿੰਦੇ ਮੈਂ ਗੋਡਾ ਪਵਾਉਣਾ, ਮੈਂ ਕਿਹਾ ਨਾ ਪਵਾ ਵੀ ਗੋਡਾ ਸਾਰਾ ਦਾ ਸੈੱਟ ਨਹੀਂ ਆਉਂਦਾ।
ਨਹੀਂ
ਕਹਿੰਦੇ ਪਾਣੀ ਭਰ ਜਾਂਦਾ ਗੋਡਾ ਪਵਾ ਕੇ।
ਨਹੀਂ, ਮੈਂ ਤਾਂ ਸੁਣਿਆ ਨਹੀਂ ਕਿਸੇ ਤੋਂ ਵੀ ਪਾਣੀ ਭਰਦਾ।
ਨਹੀਂ, ਆਪਣੇ ਇੱਥੇ ਬਹੁਤ ਐ ਪਵਾਏ ਜਾਂਦੇ ਆ।
ਕਹਿੰਦੇ ਮੈਂ ਸਾਰਿਆਂ ਦਾ ਸੈੱਟ ਨਹੀਂ ਆਉਂਦਾ।
ਆਹੋ, ਆ ਜਾਂਦਾ ਕਈ ਕਦੀ ਬਈ ਕਿਸੇ ਦਾ ਹੋ ਜੇ।
ਉਹ ਤਾਂ ਕਿਸੇ ਦੇ ਭਮਾ ਹੋਵੇ ਕੋਈ, ਹੁਣ ਜਿਵੇਂ ਉਹ ਤਾਂ ਅਗਲੇ ਦੇ,
ਮੈਂ ਕਿਹਾ ਜੇ ਤੇਰੇ ਨਾਲ ਸੈੱਟ ਆਇਆ।
ਉਹ ਹੁਣ ਹਰ ਇੱਕ ਦੇ ਥੋੜੀ ਆ ਹੁੰਦਾ, ਸਾਰੇ ਪਵਾਉਂਦੇ ਹੀ ਆ, ਵਧੀਆ ਤੁਰੇ ਫਿਰਦੇ ਆ।
ਆ ਜਾਣਾ, ਆ ਜਾਣਾ ਸੈੱਟ। ਜਪਜੀ ਸਾਹਿਬ ਦਾ ਪਾਠ ਕਰਕੇ, ਘਰੋਂ ਅਰਦਾਸ ਕਰਕੇ ਤੁਰੋ, ਸਾਰੇ ਕਾਰਜ ਰਾਸ ਆਉਂਦੇ ਆ।
ਹਾਂ ਬਸ।
ਹਾਂ, ਬੇਨਤੀ ਕਰੋ ਮਹਾਰਾਜ ਦੇ ਮੂਹਰੇ।
ਤੇ ਨਹੀਂ ਬਾਕੀ ਮੰਮੀ ਤੂੰ ਨਾ ਰੈਸਟ, ਜਦੋਂ ਰੈਸਟ ਕਰੇ ਤੇਰਾ ਗੋਡਾ ਹਟ ਵੀ ਜਾਵੇ, ਮੈਂ ਤਾਂ ਕਹਿੰਦੀ।
ਫੇਰ ਤਾਂ ਹਟ ਜੂ, ਫੇਰ ਤਾਂ ਹੁਣ ਵੀ ਹਟ ਸਕਦਾ ਹਜੇ ਵੀ।
ਹਾਂ, ਰੈਸਟ ਨਹੀਂ ਹੈਗੀ ਇਹਨੂੰ।
ਉਹ ਵੀ ਸਾਡੇ ਨੀਲੇ ਦੀ ਬਹੂ ਨੂੰ ਉਹਨੂੰ।
ਤੇਰਾ ਫੁੱਫੜ ਕਹਿੰਦਾ ਰਾਏਕੋਟ ਵਾਲਾ, ਕਹਿੰਦਾ ਭਾਈ ਤੁਸੀਂ ਇਹਨਾਂ ਨੂੰ ਉਹ ਲੈ ਕੇ ਦਵੋ ਸਕੂਟਰੀ ਜਵਾਕਾਂ ਨੂੰ।
ਹਾਂ,
ਹਾਂ
ਕਹਿੰਦਾ ਉਹ ਦੇਖੋ,
ਤੇ ਸਕੂਟਰ ਪਰ ਆਏ 18 ਸਾਲ ਦਾ ਬੰਦਾ ਹੋ ਜਾਏ ਫਿਰ ਤਾਂ ਚੱਲ ਠੀਕ ਆ।
ਉਹ ਕਹਿੰਦਾ ਵੀ ਜਿਹੜੀ ਆਹ ਬੈਟਰੀ ਵਾਲੀ ਆ, ਕਹਿੰਦਾ ਵਧੀਆ ਬੱਚੇ ਹੌਲੀ ਹੌਲੀ ਉਹ ਜਾਂਦੀ ਆ, ਕੋਈ ਤੇਜ਼ ਨਹੀਂ, ਕਹਿੰਦਾ ਨਿਆਣੇ ਚਲਾਈ ਸਿੱਖ।
ਹਾਂ ਹਾਂ,
ਹੈ ਮੰਮੀ?
ਰਤਵਾਈਆਂ ਦੀ ਦੋ ਜਮਾਈਆਂ।
ਮੰਮੀ ਆਪਾਂ 4 ਦਿਨ ਪਹਿਲਾਂ ਆਏ ਸਾਗ ਲੈਣ ਹਨਾ, ਆ ਕਿਤੇ ਇੱਥੇ ਭੋਰਾ ਭੋਰਾ ਸੀ, ਅਲਾ ਕਿੱਡਾ ਕਿੱਡਾ ਹੋ ਗਿਆ 4 ਦਿਨ ਦੇ ਵਿੱਚ ਹੀ।
ਹਾਂ ਹਾਂ,
ਹਾਂ, ਹੁਣ ਮੈਂ ਵਿੱਚੋਂ ਉਹ
ਨਾ
ਇਹ ਤਾਂ ਪੱਕਿਆ ਨਹੀਂ ਹੈਗਾ ਫਿਰ ਹੁਣ ਤੇਲ ਵਾਲਾ।
ਹੈ ਮਰ ਜਮਾ ਹੀ ਨਹੀਂ ਸੀ ਆਹ, ਕਿੰਨੀ ਜਲਦੀ ਬਾਹਰ ਆਉਂਦਾ।
ਅੱਛਾ, ਬਹੁਤ ਛੇਤੀ ਆਏ ਖੇਤ ਮਜ਼ਬੂਤ ਨੇ, ਨਿਆਈ ਦੇ ਖੇਤ ਨੇ।
ਉਹ ਤਾਂ ਭੋਰਾ ਭੋਰਾ ਦੱਸਦਾ ਸੀ ਆਹੀ ਲੈ ਆਹ ਵਾਲਾ ਹੀ।
ਹੈ,
ਆ ਦੂਜੀ ਤਰ੍ਹਾਂ ਮੈਨੂੰ ਵਧੀਆ ਨਹੀਂ ਲੱਗਦਾ।
ਇਹ ਕਿਹੜੀ ਆ?
ਅੱਜ ਫੇਰ ਉਹੀ ਖੇਤਾਂ ਵਿੱਚ ਦੁਬਾਰਾ ਆ ਚੁੱਕੇ ਆ। ਇਹੀ ਖੇਤ ਦਾ ਸਾਗ ਸਵਾਦ ਲੱਗਦਾ। ਤੇ ਇਹ ਬਰਮੀ ਦੇ ਨੇ ਵਿਚਾਰੇ। ਤੇ ਸਾਗ ਲਿਜਾ ਕੇ ਬਣਾਵਾਂਗੇ, ਖਾਵਾਂਗੇ, ਜਸਪਾਲ ਕੌਰ ਨੂੰ ਖਵਾਵਾਂਗੇ।
ਖਾਵਾਂਗੇ। ਤੇਲ ਦੀਆਂ ਭਰੀਆਂ ਗੰਦਲਾਂ ਦਾ ਸਾਗ ਖਾਂਦਾ ਅਗਲਾ।
ਓ ਸਾਡੇ ਘਰ ਆ ਜਾਂਦੇ ਪਿੱਛੇ, ਉਹ ਬਿਲਕੁਲ ਪਿੱਛੇ ਜਿਹੜੇ ਸੁੱਕੀ ਠੰਡ ਪੈਂਦੀ ਆ ਹਨਾ।
ਹੋਰ ਬਹੁਤ ਠੰਡ। ਦੂਜੀ ਕਰ ਲਵਾਂ, ਉਹ ਲੈਸ ਦੇੜ ਲਵਾਂ, ਲੈਸ ਡਾਈ ਕਰਨੀ ਦਈ ਅੱਜ।
ਦੇਰ ਨੀ ਕਾਸ ਨੂੰ ਆ।
ਮੈਂ ਕਿਹਾ ਪੁੱਛਣਾ ਕੁਛ, ਦਕੰਮਣ ਪੈ ਗਿਆ।
ਕਿਉਂ ਮਾਸੀ?
ਦੇਖ, ਦਕੰਮਣ ਆਏ ਪੈ ਗਿਆ। ਜਿਹੜਾ ਪਰਪਲ ਕਲਰ ਦਾ ਸੂਟ ਸੀਗਾ, ਉਹ ਅੱਗਾ ਪਿੱਛਾ ਚਾਕਾਂ ਦਾ ਕਰਾਉਣਾ ਸੀ।
ਹਾਂ
ਅੱਗਾ ਪਿੱਛਾ ਚਾਕਾਂ ਦਾ ਤਾਂ ਕਹੀ ਗਈ, ਟੇਲਰ ਨੇ ਕੱਲਾ ਮੂਹਰਲਾ ਪੱਲਾ ਦਿੱਤਾ।
ਹਾਂ, ਅੱਛਾ।
ਉਹ ਉੱਥੇ ਜਦੋਂ ਦੇ ਗਈ, ਮੈਂ ਕਿਹਾ ਚੱਲ ਵੀ ਇਹ ਦੁਬਾਰੇ ਕਰਵਾ ਲਾਂਗੇ ਉਹ ਜਿਹੜੇ ਚੁਆਇਸ ਵਾਲਿਆਂ ਨੂੰ।
ਹਾਂ।
ਉਹ ਕਹਿੰਦੇ ਅਸੀਂ ਕੱਟਿਆ ਹੋਇਆ ਕਮੀਜ਼ ਅਸੀਂ ਲੈਣੀ, ਸਾਡੇ ਅੱਡੇ ਤੇ ਨਹੀਂ ਲੱਗਣਾ। ਫਿਰ ਮਸ਼ੀਨੀ ਕਢਾਈ ਕਰਵਾਈ ਤੇ ਹੈਂਡ ਵਰਕ ਦੀ ਕਰਾਉਣੀ ਸੀਗੀ।
ਅੱਛਾ।
ਤੇ ਉਹ ਫਿਰ ਕਹਿੰਦਾ ਚਿੱਟੀ ਲੈਸ ਜਾਮਨੀ ਸੂਟ ਤੇ ਜਾਮਨੀ ਚੁੰਨੀ ਤੇ ਚਿੱਟੀ ਲੈਸ ਲੱਗ ਜਾਣੀ ਸੀਗੀ।
ਜਿਹਨੂੰ ਆਪਾਂ ਦੂਜੇ ਨੂੰ ਆਖਿਆ ਸੀ
ਹਾਂ।
ਉਹ ਲੈਸ ਪਹਿਲਾਂ ਲੱਗਣੀ ਦਿੱਤੀ ਕਿਉਂਕਿ ਘਰੋਂ ਇਹੀ ਤਮੰਨਾ ਸੀਗੀ ਵੀ ਇਹ ਤੇ ਹੈਂਡ ਵਰਕ ਦੀ ਕਢਾਈ ਕਰਾਉਣੀ ਆ।
ਹਾਂ।
ਨਾ,
ਤੇ ਜਦੋਂ ਉਹ ਦੇਤਾ ਉੱਥੇ ਤੁਸੀਂ ਆ ਕੇ ਇਹ ਕੁਛ ਦੇਖਿਆ ਤਾਂ ਫਿਰ ਉੱਥੋਂ ਸੂਟ ਇੱਕ ਹੋਰ ਲੈਣਾ ਪੈ ਗਿਆ।
ਬਸ ਉਹਨਾਂ ਨੇ ਕਾਹਤੇ ਨਹੀਂ ਸੀ ਫੜਿਆ ਜਿਹੜੇ ਨਾਲ ਦੇ ਸੀ।
ਆਹ ਨਾ ਫੜ ਲਿਆ।
ਹਾਂਜੀ, ਸਾਗ ਤੋੜ ਕੇ ਹੋ ਗਏ ਵਿਹਲੇ, ਚੱਲੇ ਹੁਣ ਘਰਾਂ ਨੂੰ। ਜਸਪਾਲ ਕੌਰ ਨੇ ਸਾਗ ਫੜ ਲਿਆ, ਬਲਜੀਤ ਕੌਰ ਨੇ ਮੂਲੀਆਂ ਫੜ ਲਈਆਂ। ਕੀ ਹੋਈ ਆ?
ਪੱਪੀ, ਜਿਹੜੇ ਕੈਨੇਡਾ ਦੇ ਵਿੱਚ ਇੱਥੋਂ ਲੋਕ ਜਾਂਦੇ ਆ, ਹੁਣ ਉਹ ਸਾਰੇ ਜੰਗਲਵਾਦ ਤਾਂ ਹੀ ਹੁੰਦੇ ਲੋਕ ਘਰ ਬਣਾਈ ਜਾਂਦੇ ਆ, ਉੱਥੇ ਘਰ ਬਣੀ ਜਾਂਦੇ ਆ, ਬਣਾ ਬਣਾ ਜਦੇ ਚੜੀ ਜਾਂਦੇ ਆ।
ਸਹੀ ਗੱਲ ਆ। ਮਿਸਤਰੀ ਆ ਗਈ ਕੋਠੀ ਦੇ ਤਿਆਰੀ ਕਰਨ ਕੋਠੀ ਦੀ।
ਆ ਜਿਹੜਾ ਗਾਡਰ ਪਾਉਂਦੇ ਆ, ਗਾਡਰ ਹੁਣ ਇਹ ਬਹੁਤ ਸੋਹਣਾ ਲੱਗਦਾ ਗਾਡਰ
ਹਾਂ, ਗਾਡਰ
ਕਿਹੜੀ ਗੱਡਰ?
ਵਾਲਾ। ਆਹ ਜਿਹੜੀ ਚ ਵੱਡ ਉਹ ਪਾਇਆ ਪੋਰਚ ਚ ਗਾਡਰ ਪਾਇਆ ਨਾ ਲੈਂਟਰ ਚ, ਉਹ ਬਹੁਤ ਵਧੀਆ ਲੱਗਦਾ, ਰਿਵਾਜ ਆ ਇਹਦਾ।
ਹਾਂ, ਬਹੁਤ ਸੋਹਣੀ ਬਣ ਗਈ।
ਸਤਿ ਸ੍ਰੀ ਅਕਾਲ ਜੀ। ਹਾਂ,
ਇਹ ਤਾਂ ਖਾ ਲਾ ਮਹੀਨਾ ਲੈ। ਪਹੁੰਚ ਕੇ ਬੀਬੀਆਂ ਘਰੇ ਸਾਗ ਲੈ ਕੇ, ਜਸਪਾਲ ਤੇ ਬਲਜੀਤ ਕੌਰ।
ਆ ਸਾਗ ਲੱਗੇ ਆ ਹੁਣ ਛਿੱਲਦੇ ਆ ਤੇ ਉਸ ਤੋਂ ਬਾਅਦ ਵਿੱਚ ਫਿਰ ਧਰ ਲਾਂਗੇ। ਭੈਣ ਸਾਗ ਧਰ ਲੂ ਚੁੱਲ੍ਹੇ ਤੇ, ਮੈਂ ਖੋਏ 'ਚ ਖੁਰਚਣਾ ਫੇਰ ਦੂੰਗੀ ਤੇ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਰੋਟੀ ਖਾ ਲਾਂਗੇ ਤੇ ਫਿਰ ਅਸੀਂ ਬਾਜ਼ਾਰ ਵੀ ਜਾਣਾ ਅੱਜ।
ਇਧਰ ਨਾਲ ਹੀ ਖੋਏ ਦੀ ਕੜਾਹੀ ਧਰ। ਅੱਜ ਫੇਰ ਇਹਨਾਂ ਨੇ ਸ਼ਾਪਿੰਗ ਕਰਨ ਜਾਣਾ।
ਅੱਜ ਭੈਣ ਜਾਣ ਨੂੰ ਕਹਿੰਦੇ ਸੀ ਤੇ ਅਸੀਂ ਅੱਜ ਜਾਣ ਨਹੀਂ ਦਿੱਤਾ।
ਤੇ ਥੋੜੇ ਜਿਹੇ
ਅਸੀਂ ਆਖਿਆ ਰਹੋ ਤੁਸੀਂ 2 ਦਿਨ, ਠੰਡ ਆ ਵੀ ਉੱਥੇ ਇਕੱਲੇ ਬੈਠੇ ਰਹੋਗੇ, ਆਰਾਮ ਨਾਲ ਪੱਕੀਆਂ ਪਕਾਈਆਂ ਖਾਵੋ, ਗੱਲਾਂ ਬਾਤਾਂ ਕਰਦੇ ਆ, ਜੀ ਲੱਗਦਾ ਵਾ। ਅੱਜ ਅਸੀਂ ਇਹਨਾਂ ਨੂੰ ਫੇਰ ਰੱਖ ਲਿਆ ਭੈਣ ਨੂੰ।
ਰੱਖ ਬਣਾ ਮੰਮੀ ਸਾਗ ਧਰੀ ਨਾ
ਕੁਲਵਿੰਦਰ ਕਹਿੰਦਾ ਵੀ ਅਦਰਕ ਤਾਂ ਵੱਡੇ ਦਿਨੋਂ ਮਿਲੂਗਾ, ਦੁਕਾਨ ਉਹ ਵੱਡੇ ਦਿਨੋਂ ਖੋਲਦਾ
ਨਾ ਅਦਰਕ ਵੀ ਨਹੀਂ।
ਤੇ ਸਾਗ ਬੜੇ ਦਿਨ ਧਰ ਲਾਂਗੇ।
ਬਈ। ਜਦੋਂ ਅਦਰਕ ਮੈਂ ਜੇ ਉਹ ਖੁੱਲ ਗਈ ਦੁਕਾਨ ਫਿਰ ਮੈਂ ਲੈ ਆਊਂ। ਵੀ ਕੱਲ ਤਾਂ ਉਹ ਮਿਲ ਗਿਆ ਸੀ ਸਬਜ਼ੀ ਵਾਲਾ
ਇੱਕ ਸਾਗ ਅਦਰਕ ਬਣਾ ਧਰੀ ਨਾ, ਇੱਕ ਸਾਗ ਦੇ ਵਿੱਚ ਜਿਹੜਾ ਆਲਣ ਪਾਉਣਾ ਮੈਂ ਪਾਣੀ ਚ ਘੋਲ ਕੇ ਨਾ ਪਾਇਓ।
ਜਾਂਦਾ ਜਾਂਦਾ।
ਹਾਂਜੀ, ਤੇ ਇਹ ਇੱਕ ਮੇਰੇ ਭਾਣਜੀ ਜਮਾਈ ਨੇ ਆਉਣਾ ਹੈਗਾ, ਫਿਰ ਭਾਣਜੀ ਨੇ ਚਲੀ ਜਾਣਾ ਵਾ।
ਠੀਕ ਆ।
ਇਹ ਕਹਿੰਦੇ ਸਾਨੂੰ ਸਾਗ ਬਣਾ ਦਿਓ। ਚਲੋ ਅਸੀਂ ਆਖਿਆ ਬਣਾ ਦਿੰਦੇ ਹਾਂ। ਉੱਥੇ ਤੁਹਾਨੂੰ ਸ਼ਹਿਰ 'ਚ ਮੁੱਲ ਦਾ ਲੈਣਾ ਪਊ, ਪਿੰਡਾਂ ਦੇ ਵਿੱਚ ਸਾਗ ਵਧੀਆ ਹੁੰਦਾ ਵਾ ਤੇ ਛੇਤੀ ਘੁਲ ਜਾਂਦਾ ਹੈਗਾ।
ਅੱਜ ਮੰਮੀ ਨੂੰ ਉਹ ਕਹਿੰਦਾ ਵੀ ਖੋਏ ਦਾ ਆਰਡਰ ਬਹੁਤ ਆਇਆ ਹੋਇਆ। ਮੰਮੀ ਕਹਿੰਦਾ ਖੋਆ ਮਾਰ। ਮੰਮੀ ਕਹਿੰਦੀ ਮੈਂ ਸਾਗ ਧਰਨਾ, ਮੈਂ ਰਾਏਕੋਟ ਵੀ ਜਾਣਾ। ਕਹਿੰਦਾ ਬਲਜਿੰਦਰ ਦਾ ਲਾਹਾ ਲਓ, ਇਹਨੂੰ ਲਾਓ ਕਹਿੰਦਾ ਕੜਾਹੀ ਤੇ।
ਇੱਕ ਕੁਇੰਟਲ ਖੋਆ ਤਾਂ ਕਹਿੰਦਾ ਇਹੀ ਮਾਰ ਦੂ ਕੁਇੰਟਲ ਦੁੱਧ।
ਮੈਂ ਕਿਹਾ ਮੈਂ ਤਾਂ ਸਾਗ, ਮੈਂ ਕਿਹਾ ਮੈਂ ਤਾਂ ਖੋਆ ਮੱਚ ਜੂਗਾ। ਕਹਿੰਦਾ ਪਹਿਲਾਂ ਤੂੰ ਆਪ ਦਾ ਖੋਆ ਮਾਰ ਕੇ ਦੇਖੀ ਨਾ, ਜੇ ਮੱਚ ਗਿਆ ਕਹਿੰਦਾ ਫਿਰ ਰਹਿਣ ਦੀ।
ਕੁਇੰਟਲ ਦੁੱਧ ਲਿਆਤਾ ਬਲਜਿੰਦਰ, ਕੁਇੰਟਲ ਦੁੱਧ ਆ।
ਕੁਇੰਟਲ ਲਾ ਗਿਆ ਦੁੱਧ
ਮੈਂ ਕਿਹਾ ਸਾਰੀ ਰਾਤ ਲੱਗੇ ਰਹਾਂਗੇ ਭਾਈ।
ਲੜ ਵੀ ਲੈ ਕੇ ਸਾਰਾ। ਰਾਏਕੋਟ ਨੱਕ ਦੀ ਦਵਾਈ ਲੈਣ ਚੱਲੇ।
ਦਵਾਈ ਲੈਣ ਗਏ ਭਾਬੀ ਤੇ ਵੀਰਾ, ਨੱਕ ਪੱਕਿਆ ਹੋਇਆ ਸੀ ਭਾਬੀ ਦਾ, 2-2.5 ਮਹੀਨੇ ਹੋ ਗਏ ਹਟ ਨਹੀਂ ਰਿਹਾ ਸੀ। ਰਾਏਕੋਟ ਗਏ ਦਵਾਈ ਲੈਣ ਤੇ ਬੀਬੀਆਂ ਭੈਣਾਂ ਇੱਧਰ ਖੋਇਆ ਮਾਰ ਰਹੀਆਂ ਨੇ।
ਰਾਣੀ ਕਹਿੰਦੀ ਅਖੇ ਵੀ ਚੁੰਨੀਆਂ ਅਖੇ ਤੁਸੀਂ ਵਿੱਚੋਂ ਤਾਂ ਬਾਹਲੇ ਪੇੜ ਨੂੰ ਵੀ ਹੋਇਆ ਪਿਆ ਸੀਗਾ। ਮੈਂ ਕਿਹਾ ਸਾਨੂੰ ਤਾਂ ਬੱਸ ਹੀ ਨਹੀਂ ਮਿਲਣੀ। ਕਹਿੰਦੀ ਅੱਛਾ, ਹਾਏ ਨਹੀਂ ਸਾਨੂੰ ਤੁਸੀਂ ਐਂ ਦੇਖਿਆ ਨੀਗਾ ਵੀ ਉੱਥੇ ਇੰਨੀ ਦੂਰ ਵਾ ਵੀ ਸਾਨੂੰ ਬੱਸਾਂ ਕਿਵੇਂ ਮਿਲਣਗੀਆਂ, ਅਸੀਂ ਆਵਾਂਗੀਆਂ ਕਿਵੇਂ। ਮੈਂ ਕਿਹਾ ਸੂਟ ਕੱਢਤਾ, ਮੈਂ ਕਿਹਾ ਸੂਟ ਤਾਂ ਕੱਢਿਆ ਹੀ ਨਹੀਂ। ਮੈਂ ਕਿਹਾ
ਸੋਟਾ ਦਾਦੀ ਜੀ, ਸੋਟਾ ਕਿੱਥੇ ਆ? ਇੱਥੇ ਹੀ ਕਹਿੰਦੇ ਆ ਹੁਣ।
ਹਾਂਜੀ, ਸਾਗ ਧਰਤਾ ਤੇ ਸਾਗ ਵਿੱਚ ਲਸਣ, ਮਿਰਚਾਂ, ਅਦਰਕ ਕੁੱਟ ਕੇ ਪਾਵਾਂਗੇ ਛੋਟੇ ਸੁਨਹਿਰੇ ਨਾਲ।
ਸੋਟਾ ਹੀ ਨਹੀਂ ਲੱਭ ਰਿਹਾ, ਸੋਟਾ ਹੀ ਨਹੀਂ ਲੱਭਦਾ।
ਹੈ ਛੋਟਾ ਲੱਭਣਾ ਹੀ ਨਹੀਂ ਆਪਾਂ ਨੂੰ, ਦੇਖੀ ਜਾਈਦੀ ਛੋਟਾ ਲੱਭ ਕੇ ਨਾ ਬਤਾ ਦੇ ਤੂੰ।
ਇੱਧਰ ਚੀਜ਼ਾਂ ਹੀ ਬਹੁਤ ਪਈਆਂ ਨੇ ਇੱਕ ਸਾਈਡ ਤੇ ਹੈਗਾ।
ਆ ਪਿਆ ਆਹ ਲਾਇਆ ਪਿਆ ਖੁੰਝੇ ਵਾਧੂ ਕਰਕੇ ਹਨਾ।
ਕਿੱਥੇ ਸੀ? ਅਸੀਂ ਤਾਂ ਇਹਨੂੰ ਵਰਤਦੇ ਹੀ ਨਹੀਂ।
ਅੱਛਾ ਚਲ ਅੱਜ ਵਰਤ ਲਈਏ ਇਹਦੇ ਨਾਲ, ਕਹਿੰਦੇ ਵਧੀਆ ਹੁੰਦਾ, ਐ ਪਾਉਣਾ ਚਾਹੀਦਾ।
ਹੋਰ ਉਧਰ ਇਹਦੇ ਨਾਲ ਹੀ ਪਾਉਣਾ ਚਾਹੀਦਾ। ਹਾਂਜੀ,
ਆ ਦੇ ਡਿੱਗਣਾ ਕਿਸੇ ਨੇ ਤੇ
ਮਾਸੀ, ਤੁਸੀਂ ਆ ਲਿਆ ਸੀਗਾ?
ਤੁਸੀਂ ਡੱਕ ਪੈਣਾ ਸੀ।
ਤੂੰ ਕਹੀ ਤਾਂ ਜਾਂਦੀ ਕਿ ਨਾ
ਆ
ਇਹ ਛੋਟਾ, ਹਾਂ ਲਿਆ ਛੋਟਾ ਹੀ ਦੂੰਗਾ।
ਲੰਘੋ।
ਜਦੋਂ ਨਿੱਕੇ, ਜਦੋਂ ਇਹ ਛੋਟੇ ਛੋਟੇ ਹੁੰਦੇ ਸੀਗੇ ਮਾਸੀ, ਜਦੋਂ ਚੋਰ ਜਿਹੇ ਆ ਗਏ ਸੀਗੇ, ਡੈਡੀ ਸਰਾਣੇ ਇਹੋ ਜਿਹਾ ਸੋਟਾ ਲੱਗ ਗਏ ਸੀ।
ਹਾਂ ਸੌਗਾ, ਹਾਏ ਹਾਏ ਵਾਹ
ਹੋਰ ਜਦੋਂ ਸਵੇਰੇ ਉੱਠ ਡੈਡੀ ਸਰਾਣੇ ਸੋਟਾ ਪਿਆ ਇਹੋ ਜਿਹਾ, ਉਹ ਕਹਿੰਦਾ ਮੈਂ ਜਦੋਂ ਉੱਠੂਗਾ ਇਹੀ ਸਰਚ ਮਾਰਾਂਗੇ, ਪਰ ਉਹ ਉੱਠਿਆ ਹੀ ਨਹੀਂ ਰਾਤ ਨੂੰ, ਸਾਨੂੰ ਜਾਗ ਹੀ ਨਹੀਂ ਆਈ।
ਹਾਏ ਹਾਏ। ਹਾਂ ਇਹੀ ਮਾਰਾਂਗੇ। ਹਾਂ ਵਧੀਆ, ਪ੍ਰਮਾਤਮਾ ਦੀ ਕਿਰਪਾ ਨਾਲ। ਪੂਰਾ ਤਾਂ ਰੱਬ ਦੀ ਕਿਰਪਾ ਗੋਰਾ ਬੜੀ ਉਸਨੇ ਤਾਂ ਹੁਣ 40 ਦਾ ਪਿਆ
ਹੁਣ ਧੋ ਲਿਆ। ਪਤਾ ਕਿੰਨਾ ਕੁ ਟਾਈਮ ਲੱਗਦਾ ਹੁੰਦਾ ਇਹਦੇ ਨਾਲ ਕੁੱਟਣ ਨੂੰ?
ਆ ਪਹਿਲੀ ਵਾਰ ਕੁੱਟਣਾ ਪੈਂਦਾ ਜ਼ਿੰਦਗੀ ਚ ਆਪਦੀ ਚ।
ਸੱਚੀ?
ਹਾਂ
ਰੰਗ ਵੇਲੇ ਦੀ ਬਾਹਰ ਚੱਕ
ਪਟੜੀ ਲੈ ਕੇ ਬੈਠੀ ਆ ਦੇ ਭੂਆ ਨੂੰ ਪਟੜੀ।
ਹੋਰ ਕਿੱਥੇ ਆ? ਉਹ ਪਈ ਆ ਹੇਠਾਂ,
ਥੋੜਾ ਜਿਹਾ ਨਮਕ ਵੀ ਲਿਆਉਣਾ ਪੈਣਾ।
ਇਹ ਆਊ ਇਹ।
ਲਿਆ ਦਿੰਨਾ।
ਫਿਰ ਨਮਕ ਲਿਆ ਪਤਾ ਨਹੀਂ।
ਇਹ ਆਪਾਂ ਜੂਸਰ ਚ ਹੀ ਕੱਟ ਲਿਆ ਕਰੋ ਇਹਨੂੰ।
ਸਾਗ ਦਾ ਤਾਂ ਸਵਾਦ ਹੁੰਦਾ।
ਭੂਆ ਜੀ ਲੱਗ ਗਏ।
ਹਾਂਜੀ, ਇਹ ਜੋ ਕੁੱਟ ਕੇ ਪਾਵਾਂਗੇ ਸਾਗ ਦੇ ਵਿੱਚ ਮਿਰਚਾਂ, ਅਦਰਕ, ਲਸਣ। ਅਦਰਕ ਹਜੇ ਆਇਆ ਨਹੀਂ, ਅਦਰਕ ਹਜੇ ਉਹ ਗਏ ਹੋਏ ਦਵਾਈ ਲੈਣ, ਉਹਨਾਂ ਨੂੰ ਕਿਹਾ ਵੀ ਲੈ ਕੇ ਆਇਓ ਜੇ ਲਿਆਉਣਗੇ ਤਾਂ, ਬਾਕੀ ਪਤਾ ਨਹੀਂ
ਇਹ ਉਹਨਾਂ ਜਿਹਾ ਫੜ ਲਾ ਕੇ
ਅੱਛਾ,
ਹਜੇ।
ਇਹ ਤਾਂ ਫੜ ਲਾ ਕੇ।
ਇੱਧਰ ਦਾਦੀ ਜੀ ਲੱਗੇ ਹੋਏ ਆ, ਇੱਧਰ
ਉਹਨੂੰ ਕੱਟ ਕੇ ਪਾਵਾਂਗੇ।
ਅਦਰਕ ਕਿਹਨੂੰ ਕਿਹਾ ਵਾ?
ਗੁਰਮੇਹਰ ਖੋਆ ਮਾਰਦਾ।
ਅਦਰਕ ਕਿਹਨੂੰ ਕਿਹਾ?
ਇਹ ਜਬਰਾਲੇ ਦੇ ਮੰਮੀ ਡੈਡੀ ਗਏ ਦਵਾਈ ਲੈਣ ਨੱਕ ਦੀ,
ਅੱਛਾ, ਕਾਹਦੀ? ਅੱਛਾ,
ਇੱਕ ਟਿਕੇ ਹੋਇਆ।
ਨੱਕ ਪੱਕਿਆ ਹੋਇਆ ਕਹਿੰਦੇ। ਤੇ ਜੂਸਰ ਦੇ ਵਿੱਚ ਨਾਲੇ ਜੂਸਰ ਧੋਣਾ ਪੈਂਦਾ, ਮਿਹਨਤ ਦੁੱਗਣੀ ਆ। ਨਾਲੇ ਕਹਿੰਦੇ ਹੁੰਦੇ ਵੀ ਉਹੋ ਜਿਹਾ ਸਵਾਦ ਨਹੀਂ ਆਉਂਦਾ ਫਿਰ ਜਿਹੜਾ ਕੁੱਟ ਕੇ ਆਉਂਦਾ ਨਾ।
ਵਧੀਆ ਨਹੀਂ ਹੁੰਦਾ। ਅੱਛਾ,
ਜੇ ਸਾਗ ਧਰੋ ਤਾਂ ਪਿਆਰ ਨਾਲ ਧਰੋ, ਸਾਰਾ ਕੁਝ ਪਿਆਰ ਨਾਲ ਪਾਓ ਵਿੱਚ, ਨਹੀਂ ਧਰੋ ਨਾ।
ਕੁੱਟ ਕੇ ਤਾਂ ਜ਼ਿਆਦਾ ਵਧੀਆ ਲੱਗਦਾ ਨਾ, ਨਾਲੇ ਗੁਣ ਰਹਿੰਦੇ ਆ ਸਾਰੇ।
ਹੋਰ
ਨਾਨੀ ਉਹਨਾਂ ਨੇ, ਤੇਰੀ ਨਾਨੀ ਉਹਨਾਂ ਨੇ ਕਿਵੇਂ ਪਾਇਆ ਸੀ?
ਗਾਉਣ ਰਹਿੰਦੇ ਆ।
ਉਹਨਾਂ ਨੇ ਕੁੱਟ ਕੇ ਪਾਇਆ ਸੀ, ਪਰ ਉਹਨਾਂ ਨੇ ਸਰ ਕੋ ਅੱਡ ਅੱਡ ਕਰਕੇ ਕੁੱਟਿਆ।
ਮੈਂ ਮਿਰਚਾਂ ਪਾਇਆ ਹੀ ਸੀ ਲਸਣ ਪਾਇਆ ਇਸ, ਅਦਰਕ ਹਜੇ ਆਇਆ ਨਹੀਂ। ਤੇ ਇਧਰ ਮੈਂ ਇਮਲੀ ਭਿਉਂਤੀ ਸੀ ਰਾਤ ਦੀ, ਤੇ ਜਿਹੜੀ ਖੱਟੀ ਇਮਲੀ ਹੁੰਦੀ ਆ ਆਪਣੀ, ਉਹਦੇ ਵਾਲੀ ਬੀਆਂ ਵਾਲੀ ਹੁੰਦੀ ਆ ਜਿਹੜੀ ਗਟਕਾਂ ਜੀਆਂ ਵਾਲੀ, ਤੇ ਉਹ ਇਮਲੀ ਰਾਤ ਨੂੰ ਭਿਉਂ ਕੇ ਰੱਖੀ ਸੀਗੀ ਤੇ ਹੁਣ ਉਹਨੂੰ ਤਿਆਰ ਕਰੂੰਗੀ, ਮਤਲਬ ਕਿ ਰੋਜ਼ ਖਾਣ ਵਾਸਤੇ। ਜਿਵੇਂ ਕਿ ਆਪਣੇ ਕਹਿੰਦੇ ਵੀ ਸਰੀਰ ਵਾਸਤੇ ਠੀਕ ਹੁੰਦੀ ਹੈ, ਵਧੀਆ ਹੁੰਦੀ ਹੈ, ਇਹਦੇ ਨਾਲ ਬਹੁਤ ਮਤਲਬ ਆਪਾਂ ਨੂੰ ਬੈਨੀਫਿਟ ਮਿਲਦਾ। ਤੇ ਹੁਣ ਮੈਂ ਉਹ ਧਰੀ ਹੋਈ ਹੈ ਗੈਸ ਦੇ ਉੱਤੇ ਤੇ ਉਹਨੂੰ ਹਿਲਾਉਣਾ ਹੀ ਹੈ, ਫਿਰ ਚ ਪਾਵਾਂਗੇ ਗੁੜ। ਆ ਦੇਖੋ, ਰਾਤ ਭਿਉਂ ਕੇ ਰੱਖੀ ਸੀਗੀ ਤੇ ਹੁਣ ਇਹ ਧਰਤੀ ਮੈਂ ਅੱਗ ਦੇ ਉੱਤੇ, ਤੇ ਜਦੋਂ ਥੋੜਾ ਜਿਹਾ ਸੇਕ ਲੱਗ ਗਿਆ ਇਹਨੂੰ, ਫਿਰ ਆ ਗੁੜ ਪਾਵਾਂਗੇ। ਜੇ ਉਹਦੀ ਅੱਧਾ ਇਮਲੀ ਦਾ ਅੱਧਾ ਗੁੜ ਪਾਉਣਾ, ਜਿਵੇਂ ਕਿ ਇਮਲੀ ਆਪਣੀ ਸੀਗੀ ਅੱਧਾ ਕਿਲੋ, ਉਹ ਚ ਪਾਈਆ ਆਪਾਂ ਪਾ ਲਿਆ ਗੁੜ, ਤੇ ਇੱਕ ਚਮਚਾ ਜੀਰਾ ਪਾ ਦਾਂਗੇ ਭੁੰਨ ਕੇ, ਇੱਕ ਚਮਚਾ ਕਾਲੀ ਮਿਰਚ, ਇੱਕ ਚਮਚਾ ਆਪਾਂ ਪਾ ਦਾਂਗੇ ਵਿੱਚ ਕਾਲਾ ਨੂਣ। ਫਿਰ ਆਪਣੇ ਤਿਆਰ ਹੋ ਜੂ, ਆਪਾਂ ਨੂੰ ਕੱਚ ਦੇ ਬਰਤਨ 'ਚ ਪਾ ਲਾਂਗੇ। ਜੇ ਕੱਚ ਦਾ ਡੱਬਾ ਨਹੀਂ ਕੋਈ ਆਪਣੇ ਘਰੇ ਹੈਗਾ, ਮਤਲਬ ਸ਼ਹਿਰ ਵਾਲਾ ਤਾਂ ਹੁੰਦਾ ਹੀ ਹੁੰਦਾ, ਉਹਦੇ ਵਿੱਚ ਪਾ ਕੇ ਰੱਖ ਲਾਂਗੇ। ਇਹਦੇ ਤਕਰੀਬਨ ਮਹੀਨਾ ਆਪਾਂ ਵਰਤ ਸਕਦੇ ਹਾਂ ਫਰਿੱਜ 'ਚ ਰੱਖ ਕੇ। ਤੇ ਇਹ ਮੈਂ ਬਣਾਉਣਾ ਹੀ ਆ ਅੰਦਰ, ਫਿਰ ਦੇਖਦੇ ਹਾਂ ਸਾਗ ਦੇ ਕੋਲ ਦੁਬਾਰਾ ਫਿਰ ਜਾਂਦੇ ਹਾਂ, ਅਦਰਕ ਪਾਵਾਂਗੇ ਵਿੱਚ ਉਹਦੇ। ਆਪਾਂ ਹੁਣ ਗੁੜ ਥੋੜਾ ਜਿਹਾ ਕੁੱਟ ਲਈਏ। ਜੇ ਕੁੱਟ ਕੇ ਥੋੜਾ ਜਿਹਾ ਗੁੜ ਪਾਵਾਂਗੇ ਤਾਂ ਆਪਾਂ ਜਲਦੀ ਆਪਣਾ ਘੁਲ ਜੂਗਾ। ਥੱਲੇ ਕੁੱਟਾਂ ਹਨਾ,
ਹਾਂਜੀ।
ਇੰਨਾ ਕਿਹੜਾ ਗੁੜ ਆ ਤੁਹਾਡਾ? ਹਾਂਜੀ, ਗੁੜ ਵਿੱਚ ਪਾਤਾ ਤੇ ਹੁਣ ਹਿਲਾਈ ਜਾਵਾਂਗੇ ਇਹਨੂੰ ਆਈ ਨਾਲ ਹੀ ਥੋੜਾ ਕੁ ਟਾਈਮ।
ਮਹਾਵੀਰ ਨੂੰ ਦੇ ਦੇ, ਮੈਂ ਵੜ ਲਗਾ
ਜੀ ਆਹ ਦੇਖੋ ਜੀ, ਭੂਆ ਜੀ ਨੇ ਹੁਣ ਇੱਥੇ ਤਵੇ ਤੇ ਜੀਰਾ
ਹੈ
ਦੇ ਦਾ ਮਹਾਵੀਰ ਨੂੰ।
ਧਰ ਲਿਆ ਕਾਫੀ ਸਾਰਾ, ਹੁਣ ਇਹਨੂੰ ਭੁੱਜਣਗੇ।
ਚਮਚਾ ਤਾਂ ਲੈਣਾ,
ਤੁਸੀਂ ਇਹ ਲਈ ਤਾਂ ਨਾ
ਗਰਮ ਨਹੀਂ ਹੋਊਗਾ?
ਤੁਸੀਂ ਇਹ ਲਾ।
ਹਾਂਜੀ, ਹੁਣ ਯੁਵਰਾਜ ਮੇਰਾ ਭਤੀਜਾ ਨੂਣਾ ਨੂਣਾ ਜਿਹਾ ਉਹ ਕਰਦਾ, ਜੀਰਾ ਕੁੱਟਦਾ, ਮੇਰੀ ਹੈਲਪ ਕਰਾਉਣ ਆਇਆ। ਦੇਖੋ, ਦਿਖਾ ਕਮਲ, ਇਹਦਾ ਜੀਰਾ ਭੁੰਨਦਾ ਤਵੇ ਦੇ ਉੱਤੇ, ਫਿਰ ਇਹ ਮੈਨੂੰ ਪੀਸ ਕੇ ਦਊਗਾ। ਕਹਿੰਦਾ ਭੂਆ ਮੈਂ ਹੈਲਪ ਕਰਾ ਦਿੰਦਾ। ਤੇ ਮੈਂ ਕਮਲਪ੍ਰੀਤ ਵੀਡੀਓ ਬਣਾਉਂਦੀ ਹੈ ਮੇਰੀ, ਤੇ ਮੈਂ ਹੁਣ ਆਹ ਕਾਲੀ ਮਿਰਚ ਪੀਸੀ ਹੋਈ ਸੀ, ਘਰੇ ਪੀਸੀ ਹੋਈ ਆ, ਤੇ ਇਹਨਾਂ ਨੇ ਰੱਖੀ ਹੋਈ ਸੀ ਅਲੱਗ-ਅਲੱਗ ਨਮਕ ਤੇ ਆ ਦੇ ਆ ਨਮਕ ਰੱਖਿਆ ਅਲੱਗ ਪੀਸ ਕੇ, ਕਾਲੀ ਮਿਰਚ। ਤੇ ਹੁਣ ਮੈਂ ਇਹ ਪਾਉਂਗੀ ਅਲੱਗ।
ਆ ਬਿਗੜੀ ਵੀ ਆ ਗਏ ਤੁਹਾਡੇ ਭਾਈ।
ਨਹੀਂ, ਹਜੇ ਤਾਂ ਬਾਹਰ ਆਂਟੀ ਆਏ ਆ ਕੋਈ।
ਅੱਛਾ, ਹੂੰ।
ਹੁਣ ਪੈ ਗਿਆ ਕਾਲਾ ਨਮਕ।
ਇਹ ਕਾਹਦੇ ਲਈ ਹੈ ਭੂਜੀ?
ਇਹ ਆਪਣੀ ਸਿਹਤ ਵਾਸਤੇ ਵਧੀਆ ਰਹਿੰਦੀ ਹੈ।
ਨਹੀਂ, ਇਹ ਬਣਾ ਕਿਹਦੇ ਲਈ ਰਹੇ ਹੋ?
ਕਿਹਦੇ ਲਈ ਬਣਾ ਰਹੇ?
ਹਾਂਜੀ।
ਇਹ ਤਿੰਨਾਂ ਨੇ ਵੰਡ ਲੈਣੀ ਹੈ।
ਤਿੰਨ ਕੌਣ ਕੌਣ?
ਮੈਂ, ਮਾਸੀ, ਨਾਨੀ ਤੇ ਦਾਦੀ।
ਅੱਛਾ।
ਇਹ ਪਤਾ ਪੀਸ ਦੇ ਫਟਾਫਟ।
ਜਰਾ ਪੀਸ ਦੇ ਬਸ।
ਪੀਸ
ਕਿ ਹੁਣ ਇਹਨੂੰ ਵਿੱਚ ਪਾ ਦਈਏ ਜੀਰੇ ਪਾਊਡਰ ਨੂੰ। ਕਿਉਂ ਪੁੱਠੀਆਂ ਹਰਕਤਾਂ ਕਰਦਾ ਰਹਿੰਦਾ ਸਾਰਾ ਦਿਨ?
ਮੈਨੂੰ ਮਸਤੀ ਸੁੱਝਦੀ ਆ।
ਸੱਜਦੀ ਹੈ, ਬੰਦ ਵੀ ਕਰਾ ਤੈਨੂੰ ਮਸਤੀ ਨਹੀਂ ਹੈ। ਇਹਦੇ ਵਿੱਚ ਗੁੜ ਵੀ ਪਾਤਾ ਸੀ ਤੇ ਜੀਰਾ ਪਾਊਡਰ ਵੀ ਪਾਤਾ ਬਣਾ ਕੇ ਘਰੇ ਘਰੇ ਕੁੱਟ ਕੇ, ਕਾਲੀ ਮਿਰਚ ਪਾਈ ਹੈ, ਘਰੇ ਹੀ ਨਮਕ ਕਾਲਾ ਕੁੱਟ ਕੇ ਪਾਇਆ ਪੀਸ ਕੇ। ਤੇ ਇਹ ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਪਾਉਣੀਆਂ ਨੇ ਘਰੇ ਹੀ ਪਾਉਣੀਆਂ ਨੇ, ਘਰੇ ਹੀ ਪਾਊਡਰ ਬਣਾ ਕੇ ਪਾਉਣਾ ਵਾ, ਬਾਹਰ ਬਾਜ਼ਾਰ ਚੋਂ ਨਹੀਂ ਲੈ ਕੇ ਆਉਣਾ, ਕਿਉਂਕਿ ਉਹਦੇ 'ਚ ਮਿਲਾਵਟ ਹੁੰਦੀ ਆ। ਤੁਸੀਂ ਵੀ ਨਾ ਇਹ ਵਰਤ ਕੇ ਦੇਖੋ, ਇਹਦੇ ਨਾਲ ਬਹੁਤ ਹੀ ਫਾਇਦਾ ਹੁੰਦਾ। ਜਿਹਦਾ ਫੈਟੀ ਲੀਵਰ ਹੈ ਜਾਂ ਲੀਵਰ 'ਚ ਖਰਾਬੀ ਹੈ, ਉਹ ਵੀ ਠੀਕ ਹੁੰਦਾ ਇਹਦੇ ਨਾਲ। ਜਿਵੇਂ ਕਿ ਮੇਰੀਆਂ ਛਾਈਆਂ ਬਹੁਤ ਡਾਰਕ ਸੀਗੀਆਂ, ਇਹ ਤਾਂ ਮੈਂ ਆਪਣਾ ਤਜਰਬਾ ਕੀਤਾ ਹੋਇਆ ਵਾ, ਮੇਰੀਆਂ ਛਾਈਆਂ ਬਹੁਤ ਡਾਰਕ ਸੀਗੀਆਂ ਤੇ ਜਦੋਂ ਦੀ ਮੈਂ ਯੂਜ਼ ਕਰਨ ਲੱਗ ਗਈ, ਮੈਂ ਵੀ YouTube ਤੇ ਦੇਖਿਆ ਸੀਗਾ ਨਰੋਈ ਸਿਹਤ ਵਾਲਿਆਂ ਨੂੰ, ਤੇ ਜਦੋਂ ਦੀ ਮੈਂ ਯੂਜ਼ ਕਰਨ ਲੱਗ ਗਈ ਇਮਲੀ ਵਾਲਾ ਫਾਰਮੂਲਾ ਤੇ ਮੇਰੀਆਂ ਛਾਈਆਂ ਬਹੁਤ ਜ਼ਿਆਦਾ ਲਾਈਟ ਹੋ ਗਈਆਂ। ਨਾਲ ਵੀ 100, ਜੇ ਪਹਿਲਾਂ 100% ਸੀਗੀਆਂ ਤੇ ਹੁਣ 50% ਰਹਿ ਗਈਆਂ ਛਾਈਆਂ ਮੇਰੀਆਂ, ਬਹੁਤ ਲਾਈਟ ਹੋ ਚੁੱਕੀਆਂ ਨੇ ਛਾਈਆਂ ਮੇਰੀਆਂ। ਮੈਂ ਇਹੀ ਇੱਕ ਚਮਚਾ ਰੋਜ਼ ਲੈਂਦੀ ਆ, ਰੋਜ਼ ਮੈਂ ਰੋਟੀ ਸਵੇਰ ਦੀ ਖਾ ਲਈ ਤੇ 11 ਕੁ ਵਜੇ ਮੈਂ ਇੱਕ ਚਮਚਾ ਇਹਨੂੰ ਲੈ ਲੈਂਦੀ ਆ, ਫਿਰ ਬਸ ਆਪਣੇ ਇੱਕ ਚਮਚਾ ਲੈਣਾ ਹੁੰਦਾ ਇਹ, ਮੈਂ ਮੁੱਕਣ ਨਹੀਂ ਦਿੰਦੀ ਹੁਣ ਇਹ। ਤੇ ਹੁਣ ਬਣਾ ਬਣਾ ਕੇ ਰੱਖ ਲੈਂਦੀ ਹੁੰਦੀ ਆ। ਮੈਨੂੰ ਦੇਖ ਕੇ ਵੀ ਮੇਰੀਆਂ ਛਾਈਆਂ ਲਾਈਟ ਹੋ ਗਈਆਂ, ਮਾਸੀ ਮੈਨੂੰ ਕਹਿੰਦੇ ਛਾਈਆਂ ਕਾਹਦੇ ਨਾਲ ਲਾਈਟ ਹੋ ਗਈਆਂ? ਮੈਂ ਕਿਹਾ ਮਾਸੀ ਵੀ ਮੈਂ ਆਹ ਇਮਲੀ ਖਾਂਦੀ ਸੀ, ਮਾਸੀ ਕਹਿੰਦੇ ਮੈਨੂੰ ਵੀ ਬਣਾ ਕੇ ਦੇ। ਤੇ ਇਹ ਪਤਾ ਇਹਦੇ ਨਾਲ ਆਪਣੀ ਜਿਹੜੀ ਅੰਦਰਲੀ ਛਾਈਆਂ ਕਹਿੰਦੇ ਤਾਂ ਪੈਂਦੀਆਂ ਨੇ, ਆਪਣੇ ਅੰਦਰ ਲੀਵਰ ਦੀ ਮਤਲਬ ਕਿ ਖਰਾਬੀ ਹੁੰਦੀ ਆ, ਤੇ ਇਹਦੇ ਨਾਲ ਆਪਣੀ ਲੀਵਰ ਦੀ ਜਿਹੜੀ ਹੁੰਦੀ ਆ ਸਫਾਈ ਹੋ ਜਾਂਦੀ ਹੈ ਤੇ ਆਪਣੇ ਆਪਣੇ ਆਟੋਮੈਟਿਕ ਜਿਹੜੇ ਦਾਗ ਧੱਬੇ ਹੁੰਦੇ ਦੂਰ ਹੋ ਜਾਂਦੇ ਨੇ। ਬਾਕੀ ਜੇ ਕੋਈ ਪ੍ਰੋਬਲਮ ਹੋਰ ਹੁੰਦੀ ਆ ਆਪਾਂ ਨੂੰ, ਉਹ ਵੀ ਠੀਕ ਦੂਰ ਹੋ ਜਾਂਦੀ ਹੈ ਇਹਦੇ ਨਾਲ, ਬਹੁਤ ਬਿਮਾਰੀਆਂ ਠੀਕ ਹੁੰਦੀਆਂ ਨੇ। ਤੁਸੀਂ ਯੂਜ਼ ਕਰਕੇ ਦੇਖਿਓ ਇੱਕ ਵਾਰੀ। ਵੈਸੇ ਹੁਣ ਆਪਣੀ ਲਗਭਗ ਤਿਆਰ ਹੀ ਆ, ਦੇਖੋ ਇਹਨੂੰ ਹੋ ਗਿਆ ਮੈਨੂੰ ਬਣਾਉਂਦੀ ਨੂੰ 25 ਤੋਂ 30 ਮਿੰਟ ਹੋ ਗਏ ਨੇ। ਬਸ ਆ ਦੇਖੋ
ਕਾਫੀ ਗਾੜੀ ਹੋ ਗਈ।
ਗਾੜੀ ਹੋ ਗਈ, ਸਾਰਾ ਸਮਾਨ ਇਹਦੇ ਵਿੱਚ ਮਿਕਸ ਹੋ ਗਿਆ। ਤੇ ਹੁਣ ਇਹਨੂੰ ਆਪਾਂ ਜੱਗ ਵਿੱਚ ਪਾਉਣ ਲੂੰਗੀ ਮੈਂ ਪਹਿਲਾਂ, ਠੰਡੀ ਹੋਈ ਮੈਂ ਮੇਰੇ ਕੱਚ ਦੇ ਬਰਤਨ 'ਚ ਪਾਉਂਗੀ। ਕੋਈ ਸ਼ਹਿਦ ਵਾਲੇ ਡੱਬੇ ਹੈਗੇ ਆ ਨਾ ਆਪਣੇ ਕੋਲੇ, ਤੇ ਸ਼ਹਿਦ ਵਾਲੇ ਡੱਬਿਆਂ ਦੇ ਵਿੱਚ ਪਾ ਲਾਂਗੇ ਇਹਨੂੰ, ਫਿਰ ਸਟੋਰ ਕਰਕੇ ਰੱਖ ਲਾਂਗੇ ਫਰਿੱਜ ਦੇ ਵਿੱਚ।
ਹਾਂਜੀ ਹਾਂਜੀ, ਹੈਗੇ ਆ।
ਬਸ ਇਹਦੀ ਇੱਕ ਹੁੰਦੀ ਆ ਵੀ ਇਹਨੂੰ ਸਰਦੀ ਦੇ ਵਿੱਚ, ਜਿਵੇਂ ਹੁਣ ਇਹ ਮੌਸਮ ਆ ਨਾ, ਹੁਣ ਇਹ ਮੌਸਮ ਥੋੜ੍ਹਾ ਜਿਹਾ ਖਰਾਬ ਆ, ਧੁੱਪ ਨਹੀਂ ਨਿਕਲਦੀ ਹੈਗੀ, ਬੱਦਲ ਦਾ ਮੌਸਮ ਆ ਜਾਂ ਧੁੰਦ ਦਾ ਵਗੈਰਾ ਵਗੈਰਾ, ਤੇ ਉਦੋਂ ਆਪਾਂ ਯੂਜ਼ ਨਹੀਂ ਕਰਨੀ। ਉਦੋਂ ਯੂਜ਼ ਤਾਂ ਨਹੀਂ ਕਰਨੀ ਹੁੰਦੀ ਇਹ ਆਪਾਂ ਇਮਲੀ ਵੀ ਇਹਦੇ ਨਾਲ ਆਪਣੇ ਜਿਹੜਾ ਗਲਾ ਉਹ ਖਰਾਬ ਹੋ ਜਾਂਦਾ, ਖੱਟਾ ਹੁੰਦਾ ਨਾ, ਖੱਟੀ ਹੁੰਦੀ ਤਾਂ ਕਰਕੇ ਵੀ ਜਦੋਂ ਥੋੜ੍ਹਾ ਜਿਹਾ ਮੌਸਮ ਵੀ ਜਿਵੇਂ 20 ਕੁ ਦਿਨ ਠੀਕ ਹੋ ਗਿਆ, 20 ਕੁ ਦਿਨਾਂ ਤੱਕ ਫਿਰ ਆਪਾਂ ਯੂਜ਼ ਕਰ ਸਕਦੇ ਹਾਂ ਇਹਨੂੰ। ਤੇ ਇਹ ਜਿਹੜੀਆਂ ਲੇਡੀਜ਼ ਹੁੰਦੀਆਂ ਨੇ ਉਹਨਾਂ ਨੇ ਸਾਰੇ ਹਫ਼ਤੇ ਲੈਣੀ ਆ, ਹਫ਼ਤੇ ਜਦੋਂ ਮਰਜ਼ੀ ਲੈ ਸਕਦੇ ਆ। ਜਿਹੜੇ ਆਪਣੇ ਵੀਰ ਭਾਈ ਹੁੰਦੇ ਨੇ ਇਹਨਾਂ ਨੇ ਮਤਲਬ ਹਫ਼ਤੇ 'ਚ 2 ਵਾਰ ਲੈਣੀ ਹੁੰਦੀ ਹੈ ਇਹ, ਉਹ ਸਾਰਾ ਹਫ਼ਤਾ ਨਹੀਂ ਲੈ ਸਕਦੇ ਲਗਾਤਾਰ। ਪਤਾ ਨਹੀਂ ਵੀ ਡਾਕਟਰ ਨੇ, ਇਹ ਜਿਹੜੇ ਡਾਕਟਰ ਤਾਂ ਨਹੀਂ, ਜਿਹਨਾਂ ਨੇ ਦੱਸਿਆ ਸੀਗਾ ਆਪਣੇ ਨਰੋਈ ਸਿਹਤ ਵਾਲਾ, ਉਹਨਾਂ ਨੇ ਦੱਸਿਆ ਸੀ ਇਹ ਨਾਲ ਆਪਾਂ ਨੂੰ ਵੀ ਇਹ ਸਾਰੇ ਜਾਣੇ ਨਹੀਂ ਲੈ ਸਕਦੇ। ਜਿਵੇਂ ਵੀ ਆਪਣੇ ਵੀਰ ਭੈਣ ਭਾਈ ਹੁੰਦੇ ਨੇ ਵੀ ਉਹ ਆਪਣੇ ਹਫ਼ਤੇ 'ਚ 2 ਵਾਰ ਯੂਜ਼ ਕਰਨ, ਜਿਹੜੀਆਂ ਭੈਣਾਂ ਹੁੰਦੀਆਂ ਨੇ ਉਹ ਸਾਰਾ ਹਫ਼ਤਾ ਲੈ ਸਕਦੀਆਂ ਨੇ।
ਜੀ। ਹੁਣ ਇਹ ਬਣ ਚੁੱਕੀ ਆ, ਹੁਣ ਮੈਂ ਇਹਨੂੰ ਪੁਣ ਲੂੰਗੀ ਇਹਦੇ ਵਿੱਚ। ਇਹਦੇ 'ਚ ਮੈਂ ਇਹਨੂੰ ਪੁਣ ਲੂੰਗੀ ਵੱਡੀ, ਕਿਉਂਕਿ ਵੱਡੀ ਪੁਣਨੀ ਤੁਸੀਂ ਲਿਓ, ਕਿਉਂਕਿ ਇਹਦੀ ਗਿਟਕਾਂ ਹੋਏ ਤਾਂ ਥੋੜੀ ਜਿਹੀ ਗਾੜੀ ਵੀ ਹੁੰਦੀ ਆ, ਦੂਜੀ ਪੌਣੀ ਵਿੱਚ ਬਾਹਰ ਆ ਜਾਂਦੀਆਂ ਨੇ। ਤਾਂ ਮੈਂ ਖੁੱਲੇ ਭਾਂਡੇ 'ਚ ਮੈਂ ਪਹਿਲਾਂ ਪੁਣੂੰਗੀ ਇਹਨੂੰ। ਆਹ ਦੇਖੋ, ਫਿਰ ਇਹਨੂੰ ਹੁਣ ਚਮਚੇ ਨਾਲ ਮੈਨੂੰ ਫੇਰਨਾ ਪੈਣਾ, ਫਿਰ ਅੰਦਰ ਜਾਊਗੀ। ਅੱਜ ਤੁਸੀਂ ਵੀ ਆਏ ਵੱਡੇ ਭਾਂਡਾ ਲੈ ਲੈਣਾ ਥੱਲੇ ਪਾਉਣ ਵਾਸਤੇ, ਤੇ ਤੁਸੀਂ ਨਾਲ ਵੱਡੀ ਪੌਣੀ ਲੈ ਲੈਣੀ ਆ, ਉਹਦੇ ਵਿੱਚ ਪਾ ਕੇ ਆਏ ਚਮਚੇ ਨਾਲ ਫੇਰ ਫੇਰ ਕੇ ਤੁਸੀਂ ਸਾਰੀ ਕੱਢ ਲੈਣੀ ਆ, ਕਿਉਂਕਿ ਇਕੱਲੀਆਂ ਗਿਟਕਾਂ ਹੀ ਬਚਣਗੇ, ਬਾਕੀ ਸਾਰਾ ਕੁਝ ਰਸ ਜਿਹਾ ਕੱਢ ਲਓ।
ਤੇਰੇ ਖਾ ਰਹੇ ਸੀ ਹੁਣ ਅਸੀਂ ਤੇ ਅਨਾਰ। ਅੰਮਾ ਅਮਰੂਦ ਕੱਟ ਰਹੇ ਨੇਗੇ।
ਗੁਰਮੇਹਰ ਲੈ, ਇਹ 'ਚ ਰੱਖ ਲੈ, ਕਮਲ ਲੈ।
ਤੇ ਉਹ ਮੈਂ ਇਹ ਜੀ ਰੱਖ ਲਓ।
ਮੈਂ ਡਿੱਗ ਗਿਆ, ਮੈਂ ਖੜਾ ਹੋ ਗਿਆ।
ਝੂਠਾ।
ਹਾਂ ਲੱਗੇ।
ਦੁਬਾਰਾ ਤੋਂ ਕਰ।
ਹੁਣ ਕਿਹੜਾ ਬਾਰ ਬਾਰ ਤੁਹਾਡੇ ਤੁੱਕਾ ਵਾ।
ਕਰਕੇ ਦਿਖਾ ਫਿਰ, ਤੁੱਕਾ ਹੀ ਸੀ ਨਾ। ਉਹ ਜਾ ਓਏ।
ਹਾਂਜੀ, ਹੁਣ ਬੱਚੇ ਖਾਂਦੇ ਨੇ ਫਰੂਟ। ਕੱਲ ਮੰਮੀ ਹੁਣੀ ਲਿਆਏ ਸੀ ਮਲੇਰਕੋਟਲੇ ਤੋਂ, ਸੰਤਰੇ ਲਿਆਏ ਸੀ, ਅਮਰੂਦ ਲਿਆਏ ਸੀ ਤੇ ਅਨਾਰ ਲਿਆਏ ਸੀਗੇ। ਗੁਰਮੇਹਰ ਨੂੰ ਸਭ ਤੋਂ ਵੱਧ ਮਿਲੇ ਨੇ। ਕੀ ਕਹਿੰਦੇ ਵੀ ਗੁਰਮੇਹਰ ਸਭ ਤੋਂ ਵੱਧ ਸਿਆਣਾ। ਮੰਮੀ ਵਿਚਾਰੀ ਸਵੇਰ ਦੀ ਜਦੋਂ ਦੀ ਉੱਠੀ ਆ ਖੋਏ ਤੇ ਬੈਠੀ ਆ। ਅੱਜ ਕੁਆਂਟਲ ਦਾ ਦੁੱਧ ਦਾ ਖੋਆ ਮਾਰਿਆ ਮੰਮੀ ਨੇ ਕੱਲੀ ਨੇ, ਕੁਆਂਟਲ ਦਾ। ਮਾਸੀ ਜੀ ਹੁਣ ਨਾਲ ਹੀ ਪਾਠ ਕਰੀ ਜਾਂਦੇ ਨੇ, ਇੱਧਰ ਬੈਠੇ ਇੱਕ ਪਾਸੇ ਆਪਦਾ।
ਕਿੰਨਾ ਰਹਿ ਗਿਆ ਪਾਣਾ? ਅੱਧਾ ਬਾਹਰ ਰਹਿ ਗਿਆ ਮਾਸੀ ਦਾ।
ਤੇ ਬਸ ਹੋ ਗਈ ਮੰਮੀ ਨਾ,
ਅੱਜ ਤਾਂ ਮੋਢੇ ਚੁੱਕੇ ਪਏ।
ਸਵੇਰ ਦੀ ਨੇ ਕੱਲੀ ਨੇ ਮਾਰਿਆ ਇਹਨੇ ਵਿਚਾਰੀ ਨੇ ਕੁਆਂਟਲ ਦਾ ਖੋਆ ਮਾਰਿਆ। ਬੈਠੀ ਇੱਥੇ ਠੰਡ 'ਚ, ਟੋਪੀ ਮੰਮੀ ਲੈਂਦੀ ਨਹੀਂ ਹੈਗੀ, ਸ਼ਾਲ ਲੋਟ ਨਹੀਂ ਆਉਂਦਾ, ਖੋਆ ਨਹੀਂ ਵੱਜਦਾ। ਇੱਕ ਪਾਸੇ ਸਾਗ ਧਰਿਆ ਹੋਇਆ
ਕਰੋ ਲਾਉਣੇ ਅੰਮਾ।
ਹੈ। ਮੈਂ ਕਿਹਾ ਝਾੜੂ ਲਾ ਦੀਏ, ਬਹੁਤ ਗੰਦ ਪੈ ਗਿਆ ਇੱਥੇ ਖਲਾਰ, ਸਬਜ਼ੀਆਂ ਦੇ ਛਿਲਕੇ ਵਿੱਚ ਹੀ ਕੂੜਾ ਤੜਾ। ਝਾੜੂ ਲਾ ਦਈਏ, ਨਹੀਂ ਕੱਲ ਹੁਣ ਜੰਮ ਜਾਣਾ ਇਹ ਸਵੇਰੇ ਸਵੇਰੇ।
ਕੂੜਾ ਕਿ ਜੰਮ ਜੂ?
ਹੈ
ਕੂੜਾ ਕਿਵੇਂ ਜੰਮ ਜੂ?
ਜੇ ਧੁੰਦ ਨਾਲ ਜੰਮ ਜਾਂਦਾ ਹੁੰਦਾ ਜਾਂ ਮਾੜਾ ਮੋਟਾ ਜੇ ਮੀਂਹ ਪਵੇ ਤਾਂ ਜੰਮ ਜੂਗਾ।
ਹੂੰ ਹੂੰ
ਮੈਂ ਕਿਹਾ ਸੁੱਬਰ ਦੀ ਸਾਫ਼ ਹੋ ਜੂਗਾ, ਸੋਹਣਾ ਲੱਗੂਗਾ।
ਅੱਛਾ।
ਤੇ ਇੱਕ ਜੋ
ਮੇਰੇ ਮਾਰੀ ਜਾਂਦਾ।
ਆ ਬੱਟਾ ਜਿਹੜੇ ਇਹ ਆਪੇ ਢਵਾਉਣਗੇ, ਇਹਨਾਂ ਸੱਟੇ ਆ ਜਿਹੜੇ ਅਸੀਂ ਬੱਟੇ ਨਾ ਸਾਰੇ ਚਾਰ ਜਾਣੇ ਸੀ, ਬੱਟੇ ਬੱਟੇ ਖੰਡਾਏ ਤਿੰਨਾਂ ਜਾਣਿਆਂ ਨੇ, ਤਿੰਨਾਂ ਮੁੰਡਿਆਂ ਨੇ, ਇਹ ਟਿਕਾ ਦੋ। ਅਸੀਂ ਨੀ ਟਿਕਾਉਣ ਲੱਗੇ। ਜੇ ਅਸੀਂ ਇਹ ਕੰਮ ਕਰਨ ਲੱਗ ਪਏ, ਜਿਹੜਾ ਸਾਡੇ ਕੰਮ ਆ ਉਹ ਕੌਣ ਕਰੂਗਾ?
ਹੂੰ।
ਫਿਰ ਮੈਂ ਤੇਰੀ ਬਾੜ ਗਿਆ।
ਮੈਂ ਕਹਿੰਦੀ ਆ ਮਹਾਵੀਰ, ਮਹਾਵੀਰ, ਗੁਰਮੇਹਰ, ਯੁਵਰਾਜ, ਤਿੰਨਾਂ ਨੇ ਬੱਟੇ ਟਿਕਾਓ। ਆ ਬੱਟੇ ਜਿਹੜੇ ਆ ਦੇਖੋ ਖੰਡਾਏ ਆ ਥੱਲੇ ਦਿਖਾ, ਜਿਹੜੇ ਖੰਡਾਏ ਬੁੱਟੇ ਬੱਟੇ
ਜੀ ਟਿਕਾਨੇ ਆ। ਓਕੇ ਮਾਂ। ਅੱਛਾ ਹਾਂ, ਇਹ ਪਹਿਲਾਂ ਹੀ ਟੁੱਟੇ ਸੀਗੇ ਭਾਵੇਂ।
ਟਿਕਾ ਮਹਾਵੀਰ ਸਾਰੇ ਟਿਕਾ ਦੇ।
ਮੈਂ ਵੀ ਕਰੂਗਾ ਸਾਰੇ।
ਇਹ ਨਾ ਟਿਕਾਇਆ ਕਰੋ ਪਾਗਲ
ਆਏ ਨਾ ਕਰ, ਥੱਲੇ ਨੂੰ ਕੋਡਾ ਹੋ ਕੇ ਕਰ।
ਨਾਲ ਹੀ।
ਭਲਾ ਜਿੱਦਣ ਦੀ ਆਈ ਆਂ। ਅਗਲਾ ਕਹਿੰਦਾ ਮਾਸੀ ਨੂੰ ਕੋਈ ਸ਼ੌਲ ਹੀ ਨਹੀਂ ਮਿਲਿਆ। ਆ ਇੱਥੇ ਆ ਗਿਆ ਚਿੱਟਾ ਮਾੜਾ ਜਿਹਾ ਲੈ।
ਆਹ ਦਿਖਾ ਦੇ ਸੂਟ ਬਹੁਤ ਸੋਹਣਾ ਤੇਰਾ। ਸਾਗ ਬਣ ਗਿਆ ਸਾਡਾ ਤੇ ਆਲਣ ਪੈ ਗਿਆ।
ਸਵੇਰ ਦਾ ਧਰਿਆ,
ਸਵੇਰ ਦੇ ਹੁਣ ਧਰਿਆ।
ਮਤਲਬ ਵੀ ਟਾਈਮ ਬੜਾ ਹੋ ਗਿਆ।
ਸਾਗ ਬਣ ਗਿਆ ਤੇ ਆਲਣ ਪਾਤਾ।
ਦੇਖੋ ਤਾਂ ਭੈਣ ਕਹੇ ਜਿਹਾ ਚਾਹੀਦਾ ਜਾਲਣ ਹੋਰ।
ਮੈਂ ਕਹਿੰਦੀ ਥੋੜਾ ਜਿਹਾ ਹੋਰ ਪਾ ਦੋ ਮਾੜਾ ਜਿਹਾ, ਮੈਂ ਬੇਮਲੂਮਾ ਜਿਹਾ। ਹਰਾ ਸਾਗ ਤਾਂ ਬਹੁਤ ਸੋਹਣਾ ਰੰਗ ਵਾ, ਮਹਿਕ ਬਹੁਤ ਸੋਹਣਾ ਆ ਰਿਹਾ ਵਾ।
ਇਹਨੂੰ ਰੰਡਰ ਦੀ ਕੀ ਲੋੜ ਆ?
ਹੂੰ।
ਚੱਲ ਹੁਣ ਬਹੁਤ ਵਧੀਆ ਹੋ ਗਿਆ। ਚੱਲ
ਆ ਚੱਲਿਆ ਵੀਰਾ, ਚੱਲਿਆ ਦੁਕਾਨ ਤੇ ਲੈ ਕੇ ਘੜੁੱਕੇ ਨੂੰ। ਹਾਂਜੀ, ਹੁਣ ਅਸੀਂ ਥੋੜਾ ਜਿਹਾ ਸਮਾਨ ਦੇ ਕੇ ਆਉਣਾ। ਸਾਹਮਣੇ ਸਾਡੇ ਰਹਿੰਦੇ ਆ ਪ੍ਰਵਾਸੀ ਬਿਹਾਰ ਦੇ, ਤੇ ਉਹਨਾਂ ਦੇ ਮਤਲਬ ਕਿ ਜਨਾਨੀ ਰਹਿੰਦੀ ਆ, ਹਸਬੈਂਡ ਦੀ ਡੈਥ ਹੋ ਚੁੱਕੀ ਆ, ਬੱਚੇ ਆ ਉਹਨਾਂ ਦੇ 3-4, ਤੇ ਗਰੀਬ ਆ ਵਿਚਾਰੇ। ਉਹਨਾਂ ਨੂੰ ਥੋੜਾ ਜਿਹਾ ਸਮਾਨ ਦੇ ਕੇ ਆਵਾਂਗੇ ਰਸੋਈ ਦਾ, ਤੇ ਹੁਣ ਉਹ ਦੇਣ ਚਲਾ ਜਾਣਾ, ਸਾਡਾ ਗੇੜਾ ਨਿਕਲ ਜੂਗਾ।
ਜਿਹੜੇ ਅੱਗ ਨਾਲ ਸੇਕ ਜਿਹਾ ਪਹਿਲਾਂ ਉਹੀ ਆ।
ਅਸੀਂ ਸੋਚਿਆ ਵੀ ਪਹਿਲਾਂ ਜਾ ਕੇ ਉਹਨੂੰ ਪੁੱਛ ਹੀ ਆਉਂਦੇ ਆ ਵੀ ਤੈਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਵੀ ਫੇਰ ਜਿਹੜੀ ਇਹਦੀ ਲੋੜ ਹੋਊਗੀ ਨਾ, ਉਹ ਸਾਹਮਣੇ ਰਹਿੰਦੇ ਆ, ਵੀ ਫਿਰ ਉਹੀ ਚੀਜ਼ ਲੈ ਕੇ ਦੇ ਦਾਂਗੇ। ਵੀ ਆਪਣੀ ਮਰਜ਼ੀ ਨਾਲ ਸਮਾਨ ਦੇ ਕੇ ਆਵਾਂਗੇ, ਆਪਣਾ ਵਰਤੇ ਨਾ ਵਰਤੇ।
ਪੈਕਟਾ ਡੱਬਾ ਹੈ ਨਹੀਂ ਘਰੇ।
हाँ, पायलन। कोई ना अपना।
ਅੱਛਾ, ਹੋਰ ਕੀ ਸਮਾਨ ਦੀ ਲੋੜ ਆ? ਰਸੋਈ ਵਾਲਾ ਕੋਈ ਸਮਾਨ ਹੋਰ ਲੋੜ ਹੈ?
रसोई वही चीनी।
ਚੀਨੀ,
ਹਾਂ
हाँ, दाल चने दे देना।
ਹੋਰ ਦਾਲ ਕਾਦੀ?
चने छोले के।
ਸਾਬਤ ਛੋਲੇ ਕਿ ਦੋ ਦਾਲ ਦੂਜੀ ਦਾਲ ਵਾਲੀ, ਉਹ ਪੀਲੀ ਜਿਹੀ?
दाल वाले।
ਹਾਂ ਹਾਂ, ਦਾਲ
हाँ।
ਅੱਛਾ ਅੱਛਾ।
ਚਨਾ ਕਹਿੰਦੇ ਆ ਉਹਨੂੰ।
ਗੁਆਂਢੀਆਂ ਦੇ ਆਏ ਅਸੀਂ ਮਿਲਣ, ਤੇ ਆਂਟੀ ਵਿਚਾਰੀ ਮੱਝਾਂ ਨੂੰ ਪਾਣੀ ਪਿਆਉਣ ਲੱਗੀ ਹੋਈ ਆ। ਸਾਡੇ ਗੁਆਂਢੀ ਆ, ਸਾਡੇ ਘਰ ਦੇ ਬੈਕ ਸਾਈਡ ਪਿੱਛੇ। ਅੱਗੇ ਕੱਟੇ ਕੱਟਿਆਂ ਦੇ ਬੋਰੀਆਂ ਬੰਨ੍ਹਦੇ ਹੁੰਦੇ ਸੀ ਨਾ ਉੱਤੇ।
ਹਾਂ
ਆਈ ਜਾਣੀ ਰੋਸ਼ਨ ਇਹਨਾਂ ਨੂੰ
ਅਗਲਾ ਫੋਨ ਭੂਆ ਦਾ।
ਬਣਾ ਚੱਲ।
ਪਹਿਲਾਂ ਪਹਿਲਾਂ ਅਸੀਂ ਬਥੇਰੇ ਹਾਸੇ ਕੱਢੇ।
ਥੋੜਾ ਜਿਹਾ ਹੀ ਲਿਆਉਂਦੇ ਮੈਨੂੰ ਤਾਂ, ਮੈਂ ਤਾਂ ਪੀਣਾ ਨਹੀਂ ਸੀ।
ਦੁੱਧ ਗਰਮਾਂ ਚ ਸੀਗਾ ਆਪਣੇ।
ਪੱਤੀ ਮੈਂ ਘੱਟ ਪਾਈ ਆ, ਮੈਂ ਕਿਹਾ ਫਿਰ ਦੁੱਧ ਦੇ ਵਿੱਚ ਪੱਤੀ ਵੱਧ ਪਾਤੀ, ਚਾਹ ਜੀ ਬਣ ਗਈ।
ਤੂੰ ਆਪ ਨੂੰ ਨਹੀਂ ਲਈ?
ਲਿਆਉਣੀ ਆ।
ਆਂਟੀ ਧਾਰ ਕੱਢੇ ਹੀ ਨਾ।
ਮੇਰਾ ਸਰਬਜੀਤ ਤੇਰੇ ਘਰ ਤੋਂ ਦਵਾਈ ਨਹੀਂ ਆਈ, ਜਿੰਨਾ ਦਿਨ ਗੋਲੀਆਂ ਖਾਣਾ ਆਰਾਮ ਉਹੀ ਹਾਲ ਫੇਰ ਆ।
ਕਾਹਦੀ ਤੂੰ ਹੀ ਦੀ
2000 ਰੁਪਏ ਲੈ ਲਿਆ। ਹੋਰ ਜਿਹਦੇ ਨਾ ਗੋਲੀ ਖਾਓ ਬੰਦਾ ਖਾ ਜਾਂਦਾ। ਮੋਠੇ ਲੈ ਲੈ ਜਾ, ਵਾਧੂ ਹੀ ਲੈ ਜਾ।
ਹੂੰ ਹੂੰ
ਦਾਲ ਬਣਾਈ ਹੈ ਭਾਬੀ ਨੇ ਮੂੰਗੀ ਮੋਠਾਂ ਦੀ, ਤੇ ਮੈਂ ਲੈ ਕੇ ਜਾਨੀ ਆ। ਭਾਬੀ ਦੀ ਦਾਲ ਬਹੁਤ ਸਵਾਦ ਹੁੰਦੀ ਹੈ। ਭਾਬੀ ਦੀ ਦਾਲ ਪਾਣੀ ਪੂਰਾ ਸਵਾਦ ਹੁੰਦਾ।
ਕਰਾਰੀ ਬਣਾਉਂਦੇ। ਨਹੀਂ ਨਹੀਂ,
ਨਾ ਠੰਡੀ ਹੋਈ ਆ, ਜਿਹੜਾ ਗਰਮ ਆਪਣਾ ਐ ਥੋੜੀ ਆ।
ਠੀਕ ਆ ਭੈਣੇ, ਫੇਰ ਆ ਜੀ।
ਹਾਂ,
ਆਂਟੀ ਦੀ।
ਬਸ ਆਹੀ ਕੁਛ ਆ।
ਆ ਸਾਡੀ ਆਂਟੀ ਧਾਰਾਂ ਕੱਢਦੀ ਫਿਰਦੀ ਆ ਵਿਚਾਰੀ। ਠੰਡ ਚ ਔਖਾ ਹੋ ਜਾਂਦਾ ਨਾ ਧਾਰਾਂ ਦਾ ਆਂਟੀ।
ਬਸ ਨਾ
ਉਸ ਨਾ ਹੁਣ ਉਹ ਖੜੀ ਨਹੀਂ, ਉਹਨੂੰ ਫੇਰ ਦੁਬਾਰੇ ਦੇਖਣਾ, ਫੇਰ ਅੰਦਰ ਨੂੰ ਰੋਜ਼ ਆਉਣ ਜਾਂਦੀ।
ਹਾਂ ਠੀਕ ਆ ਆਂਟੀ।
ਚੰਗਾ ਪੁੱਤ ਲੈ।
ਹਾਂਜੀ ਹਾਂਜੀ ਆਂਟੀ। ਹਾਂਜੀ, ਗੁਆਂਢੀਆਂ ਦੇ ਘਰੋਂ ਆ ਗਏ ਸੀਗੇ, ਹੁਣ ਮੈਂ ਜਾਣੀ ਹਾਂ ਤਾਇਆ ਜੀ ਦੇ ਘਰੇ। ਮੇਰੇ ਨਾਲ ਵਾਲੇ ਇੱਧਰਲੇ ਘਰ ਵਾਲੇ ਤਾਇਆ ਜੀ, ਇਹ ਸਰਪੰਚ ਨੇ, ਤੇ ਇਹਨਾਂ ਦੇ ਘਰੇ ਜਾਇਆ ਮੈਂ ਹੁਣ, ਮੈਂ ਮਿਲੇ ਆਈਏ। ਘਰੇ ਘਰੇ ਹੋਣੇ ਆਂਟੀ ਹੋਣੀ?
ਨਹੀਂ ਤੇਲ ਤਾਂ ਆਂਟੀ ਉਹਨੇ ਘਰੇ, ਗੱਡੀ ਘਰੇ ਖੜੀ ਆ।
ਹਾਂ,
ਚਲੀ ਭਾਵੇਂ ਡੈਰੀ ਗਿਆ ਹੋਵੇ।
ਸੋਨੀ ਹੁਣ ਤਾਂ ਸੀਗਾ ਬੰਦਕ ਹੋਏ।
ਉਹ ਰਸੋਈ ਚ
ਆ ਨਿੰਬੂ ਦਾ ਬੂਟਾ ਭਰਿਆ ਪਿਆ, ਨਿੰਬੂ ਵਾਲਾ ਨਿੱਕੇ ਨਿੱਕੇ ਨਾ। ਹਾਂ, ਭਾਬੀ ਯਾਰ ਰਸੋਈ 'ਚ ਤਾਂ ਮਨਵੀਰ
ਲੈ ਇੱਧਰ ਨਾ ਬਾਹਰ ਖੁੱਲਾ।
ਬੰਦ ਆ। ਇਹਨਾਂ ਦਾ ਤਾਰ ਬੰਨ ਨਹੀਂ ਹੁੰਦਾ।
ਨਿੱਕੇ ਨਿੱਕੇ ਕੱਪੜੇ ਪਾਉਣ ਨੂੰ।
ਸੱਚੀ ਗੱਲ ਆ, ਵਧੀਆ ਕੀਤਾ ਇਹਨਾਂ ਨੇ। ਮੈਂ ਕਿਹਾ ਨਿੱਕੇ ਨਿੱਕੇ ਕੱਪੜੇ ਪਾਉਣ ਨੂੰ ਤਾਰ ਬੰਨ ਲਈ। ਲੈ
ਓਏ ਹੋਏ
ਨੀ ਮੇਰਾ ਜੋੜਾ, ਨੀ ਮੇਰਾ ਛੋਣਾ ਪੁੱਤ।
ਬਲੂੰਗੜੀ ਗਿਆ, ਉਹ ਬਲੂੰਗੜੀ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਸਾਗ ਬਣਾਇਆ ਅੱਜ?
ਹਾਂਜੀ।
ਵਧੀਆ ਟਾਈਮ ਨਾਲ ਹੀ ਆ ਗਏ ਫਿਰ ਤਾਂ ਅਸੀਂ।
ਹਾਂਜੀ।
ਫਿਰ ਟਾਈਮ ਨਾਲ ਹੀ ਆ ਗਏ ਅਸੀਂ।
ਕੌਣ ਅਸੀਂ?
ਅਸੀਂ ਸਾਗ ਖਾਣ।
ਅੱਛਾ। ਹਾਂਜੀ, ਜ਼ਰੂਰ।
ਤੜਕੇ ਤੱਕ ਰਹੋ।
ਹਾਂ ਫੇਰ ਨੀ ਮੇਰੀ ਬਾਬੜੀ ਦੀ, ਇਹ ਤਾਇਆ ਜੀ ਦੀ ਪੋਤੀ ਹੇਜ਼ਲ। ਹੇਜ਼ਲ।
ਹਾਂ ਹੇ ਹੇ।
ਹਾਂ ਹੇਜ਼ਲ, ਨੀ ਬਾਬਰੀ।
ਮੈਂ ਕਿਹਾ ਚੱਲ ਫਟਾਫਟ ਆਪਾਂ ਆ ਜਾਂਦੇ।
ਇਹ ਭਾਬੀ ਨੇ ਮੇਰੇ, ਇਹ ਕਹਿੰਦੇ ਮੈਂ ਕੈਮਰੇ ਮੂਹਰੇ ਤਾਂ ਨਹੀਂ ਮੂੰਹ ਕਰ ਰਹੀ, ਮੇਰਾ ਹੁਲੀਆ ਨਹੀਂ ਠੀਕ ਕਹਿੰਦੇ। ਕਹਿੰਦੇ ਮੈਂ ਆਈ ਹਾਂ ਹੁਣ, ਮੈਂ ਤਾਂ ਨਹੀਂ ਕਰਦੀ। ਇਹਨਾਂ ਨੇ ਵੀ ਤਾਰ ਬੰਨੀ ਹੋਈ ਹੈ ਕੱਪੜੇ ਸੁਕਾਉਣ ਨੂੰ ਅੰਦਰ ਹੀ। ਹਾਂਜੀ, ਰੋਟੀ ਖਾਣ ਲੱਗ ਗਏ ਹੁਣ ਅਸੀਂ ਰਾਤ ਦੀ।
ਉਹਨਾਂ ਨੂੰ ਵੀ।
ਰੋਟੀ 'ਚ ਬਣਾਈ ਹੈ ਅੱਜ ਗਾਜਰ ਮਟਰ ਦੀ ਸਬਜ਼ੀ, ਨਾਲ ਰਾਇਤਾ, ਰੋਟੀਆਂ, ਪਿਆਜ਼, ਅਚਾਰ। ਸਬਜ਼ੀ ਵਧੀਆ ਬਣੀ ਆ, ਸਵਾਦ।
ਹੂੰ ਹੂੰ
ਰੋਟੀ ਨਾਲ ਮੱਕੀ ਦੀ ਬਹੁਤ ਸਵਾਦ ਲੱਗਦੀ ਹੈ ਇਹਦੇ ਨਾਲ।
ਹੂੰ।